ਦੇ ਵਿੱਚ ਜੇ ਆਪਾਂ ਕੈਰੀਅਰ ਦੀ ਸ਼ੁਰੂਆਤ ਕਰੀਏ, ਕਿੱਥੋਂ ਹੁੰਦੀ ਹੈ ਸ਼ਿਵਜੋਤ ਦੀ ਕੈਰੀਅਰ ਸ਼ੁਰੂ, ਫਿਰ ਪਲਾਜ਼ੋ ਤੱਕ ਜਾਂਦੀ ਹੈ?
ਕੈਰੀਅਰ ਸ਼ੁਰੂ ਬਸ ਸ਼ੌਂਕ ਤੋਂ ਹੋਇਆ ਜੀ।
ਬੜਾ ਵਧੀਆ ਕਲਮ ਚੱਲਦੀ ਪਈ ਸੀ, ਇੱਕਦਮ ਮੋੜ ਕੱਟਿਆ ਕਿ ਆਪ ਗਾਉਣਾ ਸ਼ੁਰੂ ਕਰ ਦਿੱਤਾ।
ਐਜ਼ ਅ writer ਕਦੇ ਵੀ ਕਰੀਅਰ ਸ਼ੁਰੂ ਕੀਤਾ ਹੀ ਨਹੀਂ ਸੀ ਤੇ ਨਾ ਹੀ ਕੋਈ ਚਾਹਤ ਹੈ ਕਿ ਮੈਂ ਐਜ਼ ਅ writer ਐਸਟੈਬਲਿਸ਼ ਹੋਵਾਂ।
ਹੂੰ ਜੀ।
ਸੋ ਸਿੰਗਿੰਗ ਤੋਂ ਹੀ ਪਹਿਲ ਕੀਤੀ ਸੀ। ਹਾਂ ਜੀ।
ਇੱਕ ਵਾਰੀ ਬ੍ਰੇਕ ਵੀ ਲੱਗ ਗਈ, ਸਪੀਡ ਬ੍ਰੇਕ ਵੀ ਆਇਆ ਸਾਹਮਣੇ, ਪਰ ਸ਼ਿਵਜੋਤ ਨੇ ਪਰਵਾਹ ਨਹੀਂ ਕੀਤੀ, ਬਸ ਉੱਡਦਾ ਰਿਹਾ।
ਐਜ਼ ਸੱਚ ਕੋਈ ਬ੍ਰੇਕ ਆਇਆ ਨਹੀਂ। ਜੇ ਗੱਲ ਕਰੀਏ Struggle ਦੀ, ਮਿਹਨਤ ਦੀ, ਉਹ ਤਾਂ ਅੱਜ ਵੀ ਜਾਰੀ ਹੈ, ਸ਼ਾਇਦ ਪਹਿਲਾਂ ਨਾਲੋਂ ਵੱਧ।
ਜ਼ਿੰਦਗੀ ਦੇ ਵਿੱਚ ਕੋਈ ਪਿਆਰ ਮੁਹੱਬਤ ਵਾਲਾ ਸੀਨ
ਕਿਸੇ ਨਾਲ ਵੀ ਪਿਆਰ ਤਾਂ ਹੋ ਸਕਦਾ, ਜ਼ਰੂਰੀ ਨਹੀਂ ਕਿ ਆਪਾਂ ਇੱਕ ਗਰਲਫ੍ਰੈਂਡ ਬॉयਫ੍ਰੈਂਡ ਦੇ ਪਿਆਰ ਦੀ ਗੱਲ ਕਰੀਏ।
ਜੀ, ਇਹ ਬੰਦਾ ਹੁੰਦਾ ਨਾ ਹੁੰਦਾ ਤੇ ਅੱਜ ਸ਼ਿਵਜੋਤ ਸ਼ਿਵਜੋਤ ਨਾ ਹੁੰਦਾ।
ਚੇਨ ਦੀ ਹਰ ਕੜੀ ਹੀ ਇੰਪੋਰਟੈਂਟ ਹੁੰਦੀ ਹੈ।
ਜੀ।
ਸਾਰੇ ਯਾਰ ਦੋਸਤ, ਫੈਮਿਲੀ, ਸਾਰਿਆਂ ਦੀ ਬਹੁਤ ਸਪੋਰਟ ਰਹੀ।
ਸੋ ਅੱਗੇ ਦਾ ਪਲਾਨ ਕੀ ਹੈ ਸ਼ਿਵਜੋਤ ਦਾ?
ਮੈਨੂੰ ਇਹ ਹੈ ਕਿ ਹਰ ਪੱਖ ਹੀ ਕਵਰ ਕੀਤਾ ਜਾਵੇ, ਜਿਵੇਂ ਜਿਵੇਂ ਕਰਦੇ ਜਾਵਾਂਗੇ ਹੋਰ ਐਕਸਪੀਰੀਅੰਸ ਵੀ ਆਊਗਾ।
ਜਦੋਂ ਤੁਸੀਂ ਉਹਨਾਂ ਗਾਣਿਆਂ ਦੀ ਖੁਦ ਵੀਡੀਓ ਕਰਦੇ ਹੋ, ਉਹੀ ਚੀਜ਼ ਹੈਲਪ ਕਰਦੀ ਹੈ ਫਿਲਮ ਦੇ ਵੀ, ਕੈਰੀਅਰ ਦੇ ਵਿੱਚ ਵੀ?
ਕਾਫੀ ਮਿਊਜ਼ਿਕ ਵੀਡੀਓਜ਼ ਕਰਨ ਤੋਂ ਬਾਅਦ ਕੋਈ ਹੈਜ਼ੀਟੇਸ਼ਨ ਤਾਂ ਰਹਿੰਦੀ ਨਹੀਂ ਤੇ ਸ਼ੋਜ਼ ਤੋਂ ਬਾਅਦ ਡੈਫੀਨੇਟਲੀ ਜਮ੍ਹਾਂ ਹੀ ਨਹੀਂ ਰਹਿੰਦੀ।
ਜੀ ਜੀ।
ਸੋ ਉਹ ਚੀਜ਼ਾਂ ਹੈਲਪ ਤਾਂ ਕਰਦੀਆਂ।
ਸਤਿ ਸ਼੍ਰੀ ਅਕਾਲ ਜੀ, ਪੰਜਾਬ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਤੁਹਾਡੇ ਦੋਸਤ ਤੇ ਹੋਸਟ ਦਲਜੀਤ ਸਿੱਧੂ ਦੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਜਿਸ ਵੀ ਮਾਧਿਅਮ ਦੇ ਨਾਲ ਇਸ ਟੀਵੀ ਦੇ ਨਾਲ ਜੁੜੇ ਹੋਵੋਗੇ, ਜਿੱਥੇ ਵੀ ਹੋਵੋਗੇ, ਕੰਮਾਂ ਤੋਂ ਘਰ ਤੱਕ ਜਾਂਦੇ ਹੋਵੋਗੇ ਔਰ ਹੱਸਦੇ ਵਸਦੇ, ਨੱਚਦੇ ਟੱਪਦੇ, ਗਾਉਂਦੇ ਤੇ ਮੁਸਕਰਾਉਂਦੇ ਹੋਵੋਗੇ। ਔਰ ਇਸ ਹੱਸਣ, ਨੱਚਣ, ਟੱਪਣ, ਗਾਉਣ, ਮੁਸਕਰਾਉਣ ਦੀ ਲੜੀ ਨੂੰ ਬਰਕਰਾਰ ਰੱਖਦੇ ਹੋਏ ਹਮੇਸ਼ਾ ਦੀ ਤਰ੍ਹਾਂ ਪੰਜਾਬ ਟੀਵੀ ਦੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਰੂਬਰੂ ਕੁਛ ਨਵਾਂ, ਕੁਛ ਐਸਾ ਲੈ ਕੇ ਆਈਏ ਜਿਹਦੇ ਨਾਲ ਤੁਹਾਡੇ ਚਿਹਰਿਆਂ ਦੀ ਜਿਹੜੀ ਰੌਣਕ ਆ ਉਹ ਇਸੇ ਤਰ੍ਹਾਂ ਬਰਕਰਾਰ ਰਹੇ। ਸੋ ਜਦੋਂ ਆਪਾਂ ਚਿਹਰਿਆਂ ਦੀ ਰੌਣਕ ਦੀ ਗੱਲ ਕਰਦੇ ਹਾਂ, ਹੱਸਣ ਨੱਚਣ ਦੀ ਗੱਲ ਕਰਦੇ ਹਾਂ, ਟੱਪਣ ਦੀ ਗੱਲ ਕਰਦੇ ਹਾਂ, ਤੇ ਆਬਵੀਅਸ ਕੋਈ ਐਸਾ ਗੀਤਕਾਰ ਜਾਂ ਕੋਈ ਐਸਾ ਗਾਉਣ ਵਾਲਾ ਜਿਹਦੀ ਆਵਾਜ਼ ਦਾ ਜਾਦੂ ਸਾਡੇ ਦਿਲਾਂ ਦੇ ਉੱਪਰ, ਸਾਡੀਆਂ ਜਿਨ੍ਹਾਂ ਦੀਆਂ ਬੀਟਾਂ ਤੇ ਤਾਲਾਂ ਤੇ ਅਸੀਂ ਨੱਚਦੇ ਹਾਂ, ਉਹ ਸਾਡੇ ਵਿੱਚ ਹੋਵੇ ਤਾਂ ਆਪ ਮੁਹਾਰੇ ਸਾਡਾ ਦੁਬਾਰਾ ਫਿਰ ਤੋਂ ਉਹ ਮਾਹੌਲ ਬਣ ਜਾਂਦਾ। ਇਸ ਲਾਈਵ ਇੰਟਰਵਿਊ ਦੇ ਵਿੱਚ ਸਭ ਤੋਂ ਵੱਡਾ ਉਲਾਮਾ ਉਹਨਾਂ ਦੇ ਸਿਰ ਤੇ ਆ। ਸੋ ਇਹ ਉਲਾਮਾ ਅੱਜ ਜਿਹੜਾ ਆਪਾਂ ਉਸ ਉਲਾਮੇ ਤੋਂ ਸ਼ੁਰੂ ਕਰਾਂਗੇ। ਸੋ ਪਹਿਲਾਂ ਸਵਾਗਤ ਕਰਦੇ ਹਾਂ ਸਾਡੇ ਇਸ ਸਟੂਡੀਓ ਦੇ ਵਿੱਚ। ਕਹਿੰਦੇ ਆ ਵੀ ਲਿਖਦਾ ਲਿਖਦਾ ਗਾਉਣ ਦਾ ਆਗਾਜ਼ ਹੋ ਗਿਆ, ਫਿਰ ਐਸਾ ਗਾਇਆ ਕਿ ਸ਼ਿਵਜੋਤ ਦਾ ਦਿਲਾਂ ਤੇ ਰਾਜ ਹੋ ਗਿਆ। ਸੋ ਸਵਾਗਤ ਕਰਦੇ ਹਾਂ ਸ਼ਿਵਜੋਤ, ਮੁਬਾਰਕਾਂ ਤੁਹਾਨੂੰ, ਤੁਸੀਂ ਇੱਥੇ ਪਹੁੰਚੇ ਹੋ ਪੰਜਾਬ ਟੀਵੀ ਦੇ ਸਟੂਡੀਓ ਦੇ ਵਿੱਚ।
Thank you ਜੀ, Thank you. Punjab TV ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸ਼ਿਵਜੋਤ, ਉਲਾਮੇ ਤੋਂ ਸ਼ੁਰੂ ਕਰਦੇ ਹਾਂ। ਮੈਂ ਉਲਾਮੇ ਦੀ ਗੱਲ ਕੀਤੀ ਆ, ਇੱਕ ਬੜਾ ਵੱਡਾ ਉਲਾਮਾ ਤੁਹਾਡੇ ਸਿਰ ਤੇ। ਇੱਕ ਹੁੰਦਾ ਨਾ ਵੂਮਨ ਇੰਪਾਵਰਮੈਂਟ, ਇੱਕ ਮੈਨ ਇੰਪਾਵਰਮੈਂਟ ਹੁੰਦੀ ਆ।
ਜੀ ਜੀ।
ਉਹ ਕਹਿੰਦੇ ਨੇ ਇੱਕ ਐਸਾ ਗਾਣਾ ਲਿਖ ਦਿੱਤਾ ਕਿ ਹਰ ਇੱਕ ਉਸ ਬੰਦੇ ਦਾ ਖਰਚਾ ਜਿਹੜਾ ਦੂਣਾ ਚੌਣਾ ਕਰਤਾ ਪਲਾਜ਼ੋ ਤੋਂ, ਹੈਂ। ਸੋ ਕੀ ਦਿਮਾਗ ਦੇ ਵਿੱਚ ਜੇ ਆਪਾਂ ਕੈਰੀਅਰ ਦੀ ਸ਼ੁਰੂਆਤ ਕਰੀਏ, ਕਿੱਥੋਂ ਹੁੰਦੀ ਹੈ ਸ਼ਿਵਜੋਤ ਦੀ ਕੈਰੀਅਰ ਸ਼ੁਰੂ, ਫਿਰ ਪਲਾਜ਼ੋ ਤੱਕ ਜਾਂਦੀ ਹੈ?
ਕੈਰੀਅਰ ਸ਼ੁਰੂ ਬਸ ਸ਼ੌਂਕ ਤੋਂ ਹੋਇਆ ਜੀ।
ਹੂੰ
ਸੋ ਪਹਿਲਾਂ ਸ਼ੌਂਕ ਸੀਗਾ ਤੇ ਫਿਰ ਘਰਦਿਆਂ ਨੇ ਵੀ ਸਪੋਰਟ ਕੀਤੀ।
ਜੀ।
ਉਦੋਂ ਅਜੇ ਗ੍ਰੈਜੂਏਸ਼ਨ ਕਰ ਰਹੇ ਸੀ ਤੇ ਇਸ ਸ਼ੌਂਕ ਨੂੰ ਪੈਸ਼ਨ ਤੋਂ ਪ੍ਰੋਫੈਸ਼ਨ ਬਣਾਉਣ ਦਾ ਮੌਕਾ ਦਿੱਤਾ ਘਰਦਿਆਂ ਨੇ।
ਹੂੰ
ਸੋ thanks ਕਰਦੇ ਹਾਂ ਸਾਰੇ ਪਿਆਰ ਕਰਨ ਵਾਲਿਆਂ ਦਾ। ਮੈਂ ਪਹਿਲਾ ਗੀਤ ਜਦੋਂ ਰਿਲੀਜ਼ ਕੀਤਾ ਸੀ, ਉਦੋਂ ਹਜੇ ਪਤਾ ਨਹੀਂ ਸੀ ਕਿ ਅਸੀਂ ਪ੍ਰੋਫੈਸ਼ਨ 'ਚ ਆਵਾਂਗੇ ਜਾਂ ਨਹੀਂ, ਉਦੋਂ ਹਜੇ ਫਸਟ ਈਅਰ 'ਚ ਸੀ।
ਹੂੰ ਜੀ।
ਤੇ ਉਸ ਤੋਂ ਬਾਅਦ ਉਸ ਗੀਤ ਨੂੰ ਪਿਆਰ ਹੀ ਇੰਨਾ ਮਿਲਿਆ ਕਿ ਮਜਬੂਰਨ ਇੱਧਰ ਹੀ ਆਉਣਾ ਪਿਆ। ਸੋ ਇੰਟਰਸਟ ਤਾਂ ਪਹਿਲੇ ਦਿਨੋਂ ਹੀ ਸੀ।
ਜੀ।
ਸੋ ਵਧੀਆ ਲੱਕੀ ਮਹਿਸੂਸ ਕਰਦੇ ਹਾਂ ਕਿਉਂਕਿ ਹਰ ਬੰਦੇ ਨੂੰ ਇੱਥੇ ਆਪਣੇ ਪੈਸ਼ਨ ਨੂੰ ਪ੍ਰੋਫੈਸ਼ਨ ਬਣਾਉਣ ਦਾ ਮੌਕਾ ਨਹੀਂ ਮਿਲਦਾ।
ਬਿਲਕੁਲ।
ਜੀ
ਸੋ ਜੇ ਮੈਂ ਪੜ੍ਹਦਾ ਪਿਆ ਸੀ ਤੁਹਾਡੇ ਬਾਰੇ ਤੇ ਉਹਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਥਰਡ ਸਟੈਂਡਰਡ ਤੇ, ਜਦੋਂ ਥਰਡ ਸਟੈਂਡਰਡ ਸੀ ਤੇ ਪਹਿਲੀ ਵਾਰੀ ਉਦੋਂ ਗਾਇਆ ਸੀ, ਫਿਰ ਹੌਲੀ ਹੌਲੀ ਕੰਪੀਟੀਸ਼ਨਸ ਵਿੱਚ ਜਾਣਾ ਸ਼ੁਰੂ ਕੀਤਾ।
ਹਾਂਜੀ, ਉਹ ਸਕੂਲ ਦੇ ਵਿੱਚ ਜਦੋਂ ਐਨੂਅਲ ਫੰਕਸ਼ਨ ਹੁੰਦੇ ਸੀਗੇ, ਸੋ ਤਿੰਨ ਚਾਰ ਸਕੂਲਾਂ ਨੇ ਇਕੱਠੇ ਹੋ ਜਾਣਾ, ਉਦੋਂ ਕਾਫੀ ਆਡੀਅੰਸ ਹੋ ਜਾਂਦੀ ਸੀਗੀ।
ਜੀ।
ਸੋ ਫਿਰ ਸਾਡੀ ਲਾਈਵ ਤਿਆਰੀ ਕਰਵਾਉਂਦੇ ਹੁੰਦੇ ਸੀਗੇ।
ਹੂੰ ਹੂੰ
ਸੋ ਮੈਂ ਫਸਟ ਪਰਫਾਰਮੈਂਸ ਲਾਈਵ ਉਦੋਂ ਤੀਜੀ ਕਲਾਸ 'ਚ ਦਿੱਤੀ ਸੀ।
ਕੀ ਦਿਮਾਗ ਦੇ ਵਿੱਚ ਕੀ ਚੱਲਦਾ ਹੁੰਦਾ ਜਦੋਂ ਸ਼ਿਵਜੋਤ ਦੀ ਕਲਮ ਚੱਲਦੀ ਹੈ? ਕਿਉਂਕਿ ਇੰਨੇ ਸੋਹਣੇ ਗਾਣੇ ਜੇ ਤੁਸੀਂ ਪੰਜਾਬੀ ਇੰਡਸਟਰੀ ਨੂੰ ਦਿੱਤੇ, ਜੇ ਗੱਲ ਕਰੀਏ ਬੇਸ਼ੱਕ ਅੰਗਰੇਜ਼ੀ ਵਾਲੀ ਮੈਡਮ ਦੀ ਗੱਲ ਕਰ ਲਈਏ, ਪਲਾਜ਼ੋ ਦੀ ਗੱਲ ਕਰ ਲਈਏ, Ford versus Ford super duper hit ਜਿਹੜਾ ਗਾਣਾ ਸੀ ਉਹਦੀ ਗੱਲ ਕਰ ਲਈਏ, ਗੇੜੀ ਸ਼ੇੜੀ ਤੋਂ ਸਟਾਰਟ ਕੀਤਾ, ਦਿਮਾਗ 'ਚ ਕੀ ਚੱਲਦਾ ਹੁੰਦਾ ਜਦੋਂ ਕਲਮ ਚੱਲਦੀ ਹੈ?
ਐਕਚੁਅਲੀ ਜਦੋਂ ਕੁਝ ਦਿਮਾਗ 'ਚ ਚੱਲਦਾ ਹੋਵੇ, ਉਦੋਂ ਕਲਮ ਨਹੀਂ ਚੱਲਦੀ।
ਇਹ ਵੀ ਸਹੀ ਹੈ, ਬਿਲਕੁਲ
ਸੋ ਇਹ ਬੜਾ ਫ੍ਰੀ ਸਟਾਈਲ ਹੈ ਕਿ ਜੋ ਆਸੇ-ਪਾਸੇ ਦੇਖਦੇ ਆ, ਜੋ ਯੂਥ ਕਰਨਾ ਪਸੰਦ ਕਰੇ, ਸੋ ਉਹਨਾਂ ਦੀ ਜ਼ਿੰਦਗੀ ਚੋਂ ਹੀ ਗੱਲਾਂ ਕੋਸ਼ਿਸ਼ ਕਰਦੇ ਹਾਂ ਕਿ ਉਹੀ ਚੀਜ਼ ਉਹਨਾਂ ਨੂੰ ਸਰਵ ਕਰੀਏ, ਕਿਉਂਕਿ ਜਦੋਂ ਇੱਕ ਰਿਲੇਟ ਕਰਦੇ ਹਾਂ ਆਪਾਂ ਕਿਸੇ ਕਨਸੈਪਟ ਨਾਲ, ਤਾਂ ਆਪਣੇ ਹੋਰ ਜ਼ਿਆਦਾ ਡੀਪ ਆਪਾਂ ਨੂੰ ਅੰਡਰਸਟੈਂਡ ਵੀ ਕਰਦੇ ਹਾਂ ਤੇ ਇੰਜੋਏ ਵੀ ਕਰਦੇ ਹਾਂ।
ਜੀ। ਹੂੰ ਜੀ। ਸੋ ਸ਼ਿਵਜੋਤ, ਗੱਲ ਬੜਾ ਵਧੀਆ ਕਲਮ ਚੱਲਦੀ ਪਈ ਸੀ, ਇੱਕਦਮ ਮੋੜ ਕੱਟਿਆ ਕਿ ਆਪ ਗਾਉਣਾ ਸ਼ੁਰੂ ਕਰ ਦਿੱਤਾ। ਹਾਂ, ਤੁਹਾਡਾ ਬਿੱਲੇ ਨਾਲ ਬੜਾ ਪਿਆਰ ਆ ਹੈ, ਸੋ ਸਪੋਰਟ ਮਿਲੀ ਜਦੋਂ ਗਾਉਣਾ ਸ਼ੁਰੂ ਕੀਤਾ ਉਹਨਾਂ ਵੱਲੋਂ ਵੀ?
ਜੀ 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 ਬਿਲਕੁਲ। ਐਕਚੁਅਲੀ ਮੈਂ ਸ਼ੁਰੂ ਤੋਂ ਆਪਣਾ ਹੀ ਲਿਖਿਆ ਗਾਇਆ। ਸੋ ਫੋਰਡ ਵਰਸਸ ਫੋਰਡ ਵੀ ਮੇਰੀ ਕੰਪੋਜੀਸ਼ਨ ਤੇ ਲਿਰਿਕਸ ਸੀਗੇ ਉਹ, ਤੇ ਉਸ ਤੋਂ ਬਾਅਦ ਵੀ ਜਿਹੜੇ ਅੱਜ ਤੱਕ ਗੀਤ ਆ ਰਹੇ ਨੇ, ਉਹ ਸਾਰੇ ਆਪ ਹੀ ਲਿਖੇ ਸੀ।
ਹੂੰ ਜੀ।
ਮਤਲਬ ਐਜ਼ ਅ writer ਕਦੇ ਵੀ ਕਰੀਅਰ ਸ਼ੁਰੂ ਕੀਤਾ ਹੀ ਨਹੀਂ ਸੀ ਤੇ ਨਾ ਹੀ ਕੋਈ ਚਾਹਤ ਹੈ ਕਿ ਮੈਂ ਐਜ਼ ਅ writer ਐਸਟੈਬਲਿਸ਼ ਹੋਵਾਂ।
ਹੂੰ ਜੀ।
ਸੋ ਸਿੰਗਿੰਗ ਤੋਂ ਹੀ ਪਹਿਲ ਕੀਤੀ ਸੀ। ਹਾਂ, ਜਿਨ੍ਹਾਂ ਨਾਲ ਪਿਆਰ ਮੁਹੱਬਤ ਹੈ ਉਹਨਾਂ ਨੂੰ ਲਿਰਿਕਸ ਦਿੱਤੇ ਨੇ, ਤੇ ਪਰ ਬਹੁਤਾ ਨਹੀਂ, ਮਤਲਬ ਮੈਂ ਲਿਖਿਆ ਨਹੀਂ ਕਿਸੇ ਲਈ।
ਹੂੰ ਜੀ। ਹੂੰ ਇੱਕ ਗਾਣਾ ਤੁਹਾਡਾ ਜਿਹੜਾ ਸਭ ਤੋਂ ਜ਼ਿਆਦਾ ਜਿਹਨੇ ਧੂਮ ਮਚਾਈ ਸੀ, ਪਲਾਜ਼ੋ, ਬੇਸ਼ੱਕ ਉਹ ਕੁਲਵਿੰਦਰ ਬਿੱਲਾ ਜੀ ਦੀ ਆਵਾਜ਼ ਦੇ ਵਿੱਚ ਸੀ, ਤੁਹਾਡਾ ਲਿਖਿਆ ਸੀ।
ਜੀ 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 ਜੀ
ਉਸ ਤੋਂ ਬਾਅਦ ਸ਼ਰਾਰਾ ਵੀ ਆਇਆ, ਦੋ ਬੋਲ ਉਹਦੇ ਸਟਾਰਟ ਹੋ ਜਾਣ।
100% ਜੀ। ਜੇ ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਪਲਾਜ਼ੋ ਪਾ ਕੇ ਨਿਕਲੀ ਦਾ। ਉਹ ਡੈਲ ਸਿੱਧਾ ਜਾਪੇ ਤੂੰ ਫਰੂਟ ਸੋਹਣੀਏ, ਨੀ ਲੱਗੇ ਕਿਸੇ ਪਰੀ ਦਾ ਸਰੂਪ ਸੋਹਣੀਏ। ਉਹ ਦੇਖਾਂਗੇ ਹੁਸਨ ਕੀ ਕੀ ਕਾਰੇ ਕਰੂਗਾ, ਪਹਿਲੇ ਤੋੜ ਦੀ ਸ਼ਰਾਬ ਵਾਂਗੂ ਨਿਤਰੀ ਦਾ। ਜੇ ਤਿੰਨ ਚਾਰ ਗੱਭਰੂ ਹਲਾਕ ਕੀਤੇ ਨਾ, ਫਾਇਦਾ ਕੀ ਪਲਾਜ਼ੋ ਪਾ ਕੇ ਨਿਕਲੀ ਦਾ।
ਕਿਆ ਬਾਤ ਆ। ਸੋ ਸ਼ਿਵਜੋਤ, ਆਪਾਂ ਜੇ ਜ਼ਿਕਰ ਕਰੀਏ ਕਿ ਤੁਸੀਂ ਅੱਜ ਇੱਥੇ ਮੈਲਬਨ ਸ਼ਹਿਰ ਦੇ ਵਿੱਚ ਹੋ, ਕੋਈ ਖਾਸ ਇਵੈਂਟ ਹੈ ਜਾਂ ਕੋਈ ਖਾਸ ਫੇਰੀ ਪਾਉਣ ਆਏ ਹੋ ਜਾਂ ਕੀ ਕੀ ਚੱਲ ਰਿਹਾ ਇੱਥੇ?
ਅਸੀਂ ਆਪਣੇ ਮਿਊਜ਼ਿਕ ਵੀਡੀਓ ਸ਼ੂਟ ਕਰਨ ਆਏ ਸੀਗੇ ਜੀ।
ਜੀ।
ਸੋ ਮੇਰੀ EP launch ਹੋ ਰਹੀ ਹੈ 25th ਨੂੰ, 25th of July.
ਹੂੰ ਜੀ।
ਉਹਦਾ ਟਾਈਟਲ ਹੈਗਾ ਡ੍ਰੀਮ ਲਾਈਫ।
ਹੂੰ
ਸੋ ਉਹਦੇ 'ਚ ਟੋਟਲ 5 ਗੀਤ ਨੇ ਜੀ। ਸੋ ਉਹਦੇ ਵਿੱਚੋਂ ਅਸੀਂ 2 ਗਾਣਿਆਂ ਦੀ ਵੀਡੀਓ ਸ਼ੂਟ ਕੀਤੀ ਆ।
ਜੀ। ਸੋ ਮੈਲਬਨ ਤੁਸੀਂ ਚੂਜ਼ ਕੀਤਾ ਸੀ, ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਅਮਰੀਕ ਸਿੰਘ ਜੀ ਦਾ, ਜਿਹੜੇ ਸਾਡੇ ਤੱਕ ਤੁਹਾਨੂੰ ਪਹੁੰਚਦਿਆਂ ਕੀਤਾ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਫੇਰਾ ਪਾ ਰਿਹਾ।
ਜੀ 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 ਜੀ।
ਸ਼ਿਵਜੋਤ, ਕੈਰੀਅਰ ਦੀ ਗੱਲ ਕੀਤੀ ਹੈ ਆਪਾਂ, ਤੁਸੀਂ ਫਿਲਮਾਂ ਵਾਲੇ ਵੀ ਪਾਸੇ ਵੀ ਹਲਕਾ ਜਿਹਾ ਮੋੜ ਕੱਟਿਆ ਸੀ, ਉਹ ਕਿੱਦਾਂ ਚੱਲ ਰਿਹਾ ਹੁਣ ਸਮੂਥਲੀ?
ਫਿਲਮ ਆਪਣੀ ਡੈਬਿਊ ਫਿਲਮ ਮੈਂ ਚਿੜੀਆਂ ਦਾ ਚੰਬਾ ਤੋਂ ਕੀਤੀ ਸ਼ੁਰੂਆਤ, ਤੇ ਨੈਕਸਟ ਮੰਥ ਰਿਲੀਜ਼ ਆ ਉਹਦਾ 18 ਅਗਸਤ ਨੂੰ ਜੀ।
ਜੀ। ਹੂੰ
ਸੋ ਬਸ ਇੰਡੀਆ ਜਾ ਕੇ ਹੁਣ ਉਹਦੀਆਂ ਪ੍ਰਮੋਸ਼ਨਸ ਸ਼ੁਰੂ ਹੋ ਜਾਣੀਆਂ ਨੇ।
ਹੂੰ
ਸੋ ਬੜੇ ਬੜੇ ਟਾਈਮ ਤੋਂ ਕਨਸੈਪਟ ਸੁਣ ਰਹੇ ਸੀਗੇ, ਪਰ ਇੱਕ ਪਹਿਲਾ ਜੋ ਕਨਸੈਪਟ ਹੁੰਦਾ ਸੋ ਹਮੇਸ਼ਾ ਬੜਾ ਖਾਸ ਹੁੰਦਾ ਕਿ ਹਾਂ, ਇਸ ਤੋਂ ਜ਼ਿੰਦਗੀ 'ਚ ਇਸ ਕੰਮ ਦੀ ਸ਼ੁਰੂਆਤ ਕੀਤੀ ਸੀਗੀ।
ਹੂੰ ਹੂੰ ਜੀ।
ਸੋ ਬੜੇ ਕਨਸੈਪਟ ਰਿਜੈਕਟ ਵੀ ਕੀਤੇ, ਇੱਕ ਮਨ ਸੀ ਕਿ ਕੁਝ ਡਿਫਰੈਂਟ ਕਰੀਏ।
ਹੂੰ ਹੂੰ
ਸੋ ਫਿਰ ਫਾਈਨਲੀ ਸਾਨੂੰ ਇਹ ਕਨਸੈਪਟ ਪਸੰਦ ਆਇਆ। ਪ੍ਰੇਮ ਸਿੰਘ ਸਿੱਧੂ ਬਾਈ ਦੀ ਲਿਖੀ ਹੋਈ ਤੇ ਡਾਇਰੈਕਟ ਕੀਤੀ ਮੂਵੀ ਹੈ ਇਹ, ਤੇ ਇੱਕ ਵਧੀਆ ਪ੍ਰੋਡਕਸ਼ਨ ਹਾਊਸ ਮਿਲਿਆ।
ਜੀ।
ਜਦੋਂ ਸਾਰੀਆਂ ਚੀਜ਼ਾਂ ਦਾ ਮੇਲ ਹੋਇਆ, ਵਧੀਆ ਕਾਸਟ ਮਿਲੀ, ਤਾਂ ਫਿਰ ਅਸੀਂ ਇਹ ਪ੍ਰੋਜੈਕਟ ਡਨ ਕੀਤਾ। ਸੋ 18 ਅਗਸਤ ਨੂੰ ਰਿਲੀਜ਼ ਹੋ ਰਹੀ ਹੈ ਜੀ। ਜਿੰਨੇ ਵੀ ਪੰਜਾਬ ਟੀਵੀ ਦੇ ਦਰਸ਼ਕ ਨੇ, ਸਾਰਿਆਂ ਨੂੰ ਬੇਨਤੀ ਹੈ ਤੁਸੀਂ ਜ਼ਰੂਰ ਆਪਣੀ ਆਪਣੀ ਫੈਮਿਲੀਜ਼ ਦੇ ਨਾਲ ਜਾ ਕੇ ਸਿਨੇਮਾ ਘਰਾਂ 'ਚ ਦੇਖ ਕੇ ਆਇਓ।
ਜੀ। ਸੋ ਅਸੀਂ ਉਮੀਦ ਵੀ ਇਹੀ ਕਰਦੇ ਹਾਂ ਦਰਸ਼ਕਾਂ ਤੋਂ ਕਿ ਤੁਸੀਂ ਜਿੰਨਾ ਪਿਆਰ ਇਹਨਾਂ ਨੂੰ, ਇਹਨਾਂ ਦੀ ਕਲਮ ਨੂੰ, ਜਿੰਨਾ ਪਿਆਰ ਇਹਨਾਂ ਦੇ ਗੀਤਾਂ ਨੂੰ ਦਿੱਤਾ ਹੈ, ਉਨਾ ਪਿਆਰ ਹੀ ਇਹਨਾਂ ਨੂੰ as a hero, as a lead actor ਤੁਸੀਂ ਫਿਲਮਾਂ ਦੇ ਵਿੱਚ ਵੀ ਜ਼ਰੂਰ ਦਿਓਗੇ। ਸ਼ਿਵਜੋਤ, ਹਰ ਇੱਕ ਇਨਸਾਨ ਦੀ ਜ਼ਿੰਦਗੀ ਦੀ ਸ਼ੁਰੂਆਤ ਜਦੋਂ ਸਟਾਰ ਬਣ ਜਾਂਦਾ, ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ ਕਿ ਸਟਾਰ ਬਣਿਆ ਸਭ ਨੂੰ ਨਜ਼ਰ ਆ ਜਾਂਦਾ, ਪਰ ਜਿਹੜੀ ਉਹਦੇ ਪਿੱਛੇ ਮਿਹਨਤ ਹੁੰਦੀ ਹੈ ਉਹ ਬਹੁਤ ਘੱਟ ਲੋਕ ਡਿਸਕਸ ਕਰਦੇ ਆ।
ਜੀ ਜੀ।
ਕੁਝ ਡਿਸਕਸ ਕਰਨਾ ਚਾਹੋਗੇ ਜ਼ਿੰਦਗੀ ਦੇ ਐਸੇ ਪੜਾਅ ਜਿੱਥੇ ਆਣ ਕੇ ਇੱਕ ਵਾਰੀ ਬ੍ਰੇਕ ਵੀ ਲੱਗ ਗਈ, ਸਪੀਡ ਬ੍ਰੇਕ ਵੀ ਆਇਆ ਸਾਹਮਣੇ, ਪਰ ਸ਼ਿਵਜੋਤ ਨੇ ਪਰਵਾਹ ਨਹੀਂ ਕੀਤੀ, ਬਸ ਉੱਡਦਾ ਰਿਹਾ?
ਐਸ ਸੱਚ ਕੋਈ ਬ੍ਰੇਕ ਆਇਆ ਨਹੀਂ। ਜੇ ਗੱਲ ਕਰੀਏ Struggle ਦੀ, ਮਿਹਨਤ ਦੀ, ਉਹ ਤਾਂ ਅੱਜ ਵੀ ਜਾਰੀ ਹੈ, ਸ਼ਾਇਦ ਪਹਿਲਾਂ ਨਾਲੋਂ ਵੱਧ, ਤੇ ਉਹ ਤਾਂ ਹਰ ਪੜਾਅ 'ਤੇ ਚੱਲਦੀ ਹੋਈ ਰਹਿਣੀ ਹੈ, ਕਿਉਂਕਿ ਇਹ ਕੋਈ ਇਹੋ ਜਿਹੀ ਚੀਜ਼ ਤਾਂ ਹੈ ਨਹੀਂ ਕਿ ਇੱਕ ਵਾਰੀ ਆਪਾਂ ਕਰਤੀ ਤੇ ਡਨ ਹੋ ਗਿਆ ਜੀ।
ਹੂੰ ਹੂੰ ਹੂੰ
ਇਹ ਤਾਂ ਇੱਕ ਹੁਣ ਲਾਈਫ ਸਟਾਈਲ ਹੈ ਕਿ ਹਮੇਸ਼ਾ ਕੁਛ ਨਾ ਕੁਛ ਨਵਾਂ, ਇਸ ਤੋਂ ਅੱਗੇ ਕੀ, ਇਸ ਤੋਂ ਅੱਗੇ ਕੀ।
ਜੀ। ਹੂੰ ਜੀ।
ਤੇ ਇੱਦਾਂ ਦਾ ਕੁਛ ਵੀ ਨਹੀਂ ਹਜੇ ਤੱਕ ਤਾਂ ਹੋਇਆ ਕਿ ਜਿਹਦੇ ਕਰਕੇ ਬ੍ਰੇਕ ਲੱਗੀ ਹੋਵੇ। ਹਾਂਜੀ, ਮੇਰਾ ਇੱਕ ਵਾਰੀ ਐਕਸੀਡੈਂਟ ਜ਼ਰੂਰ ਹੋ ਗਿਆ ਸੀਗਾ, ਸੋ ਉਦੋਂ 8 ਕੁ ਮਹੀਨੇ ਮੈਨੂੰ ਬੈੱਡ ਰੈਸਟ 'ਤੇ ਰਹਿਣਾ ਪਿਆ।
ਹੂੰ ਹੂੰ
ਸੋ ਉਹੀ ਬ੍ਰੇਕ ਸੀ, ਹੋਰ ਤਾਂ ਨਹੀਂ ਕੋਈ ਬ੍ਰੇਕ।
ਹੋਰ ਕੋਈ ਨਹੀਂ ਹੈ।
ਹਾਂਜੀ
ਪਰਿਵਾਰ ਨੇ ਸ਼ੁਰੂ ਤੋਂ ਸਪੋਰਟ ਕੀਤੀ ਸ਼ਿਵਜੋਤ ਦੀ?
ਹਾਂਜੀ, ਫੈਮਿਲੀ ਦੀ ਸਪੋਰਟ ਸ਼ੁਰੂ ਤੋਂ ਰਹੀ ਤੇ ਸ਼ਾਇਦ ਉਸੇ ਕਰਕੇ ਹੀ ਇਹ ਪ੍ਰੋਫੈਸ਼ਨ 'ਚ ਆਉਣ ਦਾ ਮੌਕਾ ਮਿਲਿਆ, ਕਿਉਂਕਿ ਉਦੋਂ ਆਪਣੇ ਘਰਦਿਆਂ ਨੂੰ ਇੰਨਾ, ਹੁਣ ਅੱਜ ਕੱਲ੍ਹ ਤਾਂ ਸਾਰੇ ਅਵੇਅਰ ਹੋ ਗਏ, ਪਤਾ ਲੱਗ ਗਿਆ ਕਿ ਹਾਂ ਇਹ ਵੀ ਇੱਕ ਗੁੱਡ ਪ੍ਰੋਫੈਸ਼ਨ ਬਣ ਸਕਦਾ।
ਹੂੰ ਹੂੰ ਜੀ।
ਸੋ ਉਦੋਂ ਤਾਂ ਇਹ ਹੁੰਦਾ ਸੀ ਕਿ ਸਾਰੇ ਕਹਿੰਦੇ ਸੀ ਕਿ ਪਹਿਲਾਂ ਪੜ੍ਹ ਲਓ, ਇਹ ਕੰਮ ਤੁਸੀਂ ਬਾਅਦ 'ਚ ਵੀ ਕਰ ਸਕਦੇ ਹੋ ਨਾ, ਸ਼ੌਂਕ ਦਾ ਕੰਮ ਹੈ।
ਹੂੰ ਜੀ ਜੀ।
ਸੋ ਉਹਨਾਂ ਨੂੰ ਇਹ ਨਹੀਂ ਸੀਗਾ ਕਿ ਮੈਂ ਇਸ ਪ੍ਰੋਫੈਸ਼ਨ 'ਚ ਜਾਊਂਗਾ ਜਾਂ ਮੈਂ ਜਾ ਸਕਦਾ। ਉਹਨਾਂ ਨੂੰ ਇਹੀ ਸੀ ਕਿ ਆਪਣੀ ਪੜ੍ਹਾਈ ਕਰੋ, ਇੰਜੀਨੀਅਰਿੰਗ ਕਰੋ, ਤੇ
ਹੂੰ ਸੋ ਜੇ ਐਜੂਕੇਸ਼ਨ ਦੀ ਗੱਲ ਕਰੀਏ ਆਪਾਂ, ਥੋੜ੍ਹਾ ਜਿਹਾ ਉੱਤੇ ਵੀ ਚਾਨਣਾ ਪਾਈਏ ਕਿ ਕਹਿੰਦੇ ਹੁੰਦੇ ਜਿਹੜਾ ਸਿੰਗਿੰਗ ਕੈਰੀਅਰ ਤੁਸੀਂ ਚੂਜ਼ ਕੀਤਾ, ਪਰ ਤੁਹਾਡੀ ਜਿਹੜੀ ਐਜੂਕੇਸ਼ਨ ਆ ਉਹ ਵੀ ਇੱਕ ਡਿਫਰੈਂਟ ਲਾਈਨ ਵਾਲੀ ਆ।
ਜੀ
ਥੋੜ੍ਹਾ ਜਿਹਾ ਚਾਨਣਾ ਪਾਓ, ਕਿੱਥੋਂ ਕਿਹੜੀ ਸਟੱਡੀ ਸਟਾਰਟ ਹੋਈ, ਕਿੱਧਰਲੇ ਪਾਸੇ ਜ਼ਿੰਦਗੀ ਤੋਰੀ ਹੌਲੀ ਹੌਲੀ?
ਬਸ ਪਲੱਸ 1 ਪਲੱਸ 2 ਨਾਨ ਮੈਡ 'ਚ ਸੀ, ਉਸ ਤੋਂ ਬਾਅਦ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਕਰਨੀ ਸਟਾਰਟ ਕਰਤੀ ਤੇ ਬਸ ਫਿਰ ਉਹਦੇ ਚੱਲਦੀ ਇੱਧਰ ਆ ਗਏ ਜੀ।
ਜੀ। ਤੇ ਕੰਪੀਟੀਸ਼ਨ ਚੱਲਦੇ ਆ ਫਿਰ ਕਾਲਜਸ ਵਗੈਰਾ ਦੇ ਵਿੱਚ?
ਕੰਪੀਟੀਸ਼ਨਸ ਲਾਈਕ ਇਹ ਪੜ੍ਹਾਈ ਦੇ ਕਹਿ ਰਹੇ ਹੋ ਜਾਂ ਕਾਲਜ 'ਚ ਮੈਂ ਸੱਚ ਕੋਈ ਕੰਪੀਟੀਸ਼ਨ ਨਹੀਂ ਲੜਿਆ ਤੇ ਊਂ ਬਸ ਐਨੂਅਲ ਫੈਸਟ 'ਤੇ ਜ਼ਰੂਰ ਪਰਫਾਰਮੈਂਸ ਦਿੱਤੀ ਸੀਗੀ।
ਨਾ ਨਾ, ਸਿੰਗਿੰਗ ਦੇ। ਹੂੰ ਹੂੰ ਹੂੰ
ਸਾਡੇ ਕਾਲਜ ਦਾ ਵਧੀਆ ਮਾਹੌਲ ਸੀ, ਕਾਫੀ ਆਰਟਿਸਟ ਉੱਥੇ ਵਿਜ਼ਿਟ ਕਰਦੇ ਰਹਿੰਦੇ ਸੀ, ਚਾਹੇ ਉਹ ਸ਼ੂਟਿੰਗ ਕਰਨੀ ਹੋਵੇ ਤੇ ਜਾਂ ਮੇਰੇ ਸੀਨੀਅਰ ਸੀ ਬਹੁਤ ਆਪਣੀ ਇੰਡਸਟਰੀ ਤੋਂ, ਸੋ ਕਾਫੀ ਉਹਨਾਂ ਨੂੰ ਦੇਖ ਕੇ ਮੋਟੀਵੇਸ਼ਨ ਮਿਲੀ ਤੇ ਪਿੱਛੇ ਪਿੱਛੇ ਚੱਲੇ ਅਸੀਂ।
ਹੂੰ ਜੀ ਜੀ। ਅੱਛਾ ਜੀ। ਸੋ ਦਰਸ਼ਕਾਂ ਨੂੰ ਦੱਸ ਦਈਏ, ਸਾਡੇ ਨਾਲ ਨੇ ਇਸ ਵਕਤ ਸ਼ਿਵਜੋਤ, ਜਿਨ੍ਹਾਂ ਨੂੰ ਤੁਸੀਂ ਗੀਤਾਂ ਦੇ ਰਾਹੀਂ, ਗਾਣਿਆਂ ਦੇ ਰਾਹੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਆਉਣ ਵਾਲੇ ਸਮੇਂ ਦੇ ਵਿੱਚ 18 ਅਗਸਤ ਨੂੰ ਮੂਵੀ ਰਿਲੀਜ਼ ਕਰ ਰਹੇ ਨੇ ਔਰ ਇਹੀ ਜੇ ਗੱਲ ਕਰੀਏ, ਤੁਸੀਂ ਸਾਡੇ ਨਾਲ ਜੁੜੇ ਹੋ ਔਰ ਅਗਰ ਤੁਸੀਂ ਕਮੈਂਟ ਦੇ ਵਿੱਚ ਕੋਈ ਸਵਾਲ ਆਪਣੇ ਵੱਲੋਂ ਸ਼ਿਵਜੋਤ ਨਾਲ ਗੱਲ ਕਰਨੀ ਚਾਹੁੰਦੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਸਵਾਲ ਕਰ ਸਕਦੇ ਹੋ। ਕੋਈ ਗੀਤ ਸੁਣਨਾ ਚਾਹੁੰਦੇ ਹੋ, ਅਸੀਂ ਲਾਈਵ ਹਾਜ਼ਰ ਹਾਂ ਤੁਹਾਡੇ ਰੂਬਰੂ, ਇਹਨਾਂ ਦੇ ਮੂੰਹ ਦੇ ਵਿੱਚੋਂ ਗਾਣਾ ਜ਼ਰੂਰ ਗਵਾਵਾਂਗੇ। ਸ਼ਿਵਜੋਤ, ਗੱਲ ਕਰੀਏ, ਸੋਹਣਾ ਸੁਨੱਖਾ ਮੁੰਡਾ ਹੈ, ਮੈਂ ਅੱਗੇ ਗੱਲ ਕੀਤੀ ਹੈ, ਹਾਈਟ ਵੀ ਪੂਰੀ ਹੈ, ਫਿਲਮਾਂ ਵਾਲੇ ਪਾਸੇ ਵੀ ਮੋੜ ਕੱਟ ਲਿਆ, ਜ਼ਿੰਦਗੀ ਦੇ ਵਿੱਚ ਕੋਈ ਪਿਆਰ ਮੁਹੱਬਤ ਵਾਲਾ ਸੀਨ?
ਪਿਆਰ ਮੁਹੱਬਤ ਜੀ, ਬਸ ਪਿਆਰ ਦੇ ਸਹਾਰੇ ਜ਼ਿੰਦਗੀ ਚੱਲ ਰਹੀ ਹੈ ਤੇ ਚਾਹੇ ਉਹ ਭਰਾਵਾਂ ਦੀ।
ਹਾਂ, ਤੁਸੀਂ ਗੋਲ ਮੋਲ ਕਰ ਗਏ ਹੈ, ਗੋਲ ਮੋਲ ਜਿਹਾ ਕਰ ਗਏ, ਪਿਆਰ ਦੇ ਸਹਾਰੇ ਜ਼ਿੰਦਗੀ ਚੱਲਦੀ ਹੈ।
ਹਾਂਜੀ, ਨਹੀਂ ਪਿਆਰ ਤਾਂ ਬਿਲਕੁਲ ਬਿਲਕੁਲ, ਇਹ ਪਿਆਰ ਤਾਂ ਕਿਸੇ ਨਾਲ ਵੀ ਹੋ ਸਕਦਾ ਜੀ, ਯਾਰਾਂ ਦੋਸਤਾਂ ਦੀ ਮੁਹੱਬਤ ਹੈ ਜਿਨ੍ਹਾਂ ਦੇ ਕਰਕੇ ਮਤਲਬ ਜਿਹੜੇ ਜਾਨ ਹਾਜ਼ਰ।
ਮੇਰਾ ਸਵਾਲ ਕੁਝ ਹੋਰ ਸੀ। ਜੀ ਜੀ
ਹੁਣ ਤੁਸੀਂ ਕਿਸੇ ਨਾਲ ਵੀ ਪਿਆਰ ਤਾਂ ਹੋ ਸਕਦਾ, ਜ਼ਰੂਰੀ ਨਹੀਂ ਕਿ ਆਪਾਂ ਇੱਕ ਗਰਲਫਰੈਂਡ ਬॉयਫਰੈਂਡ ਦੇ ਪਿਆਰ ਦੀ ਗੱਲ ਕਰੀਏ।
ਜੀ। ਸੋ ਲਾਈਫ ਦੇ ਵਿੱਚ ਕੋਈ ਐਸਾ ਸ਼ਖਸ ਜਿਹਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਮੋਢਾ ਥਾਪੜਿਆ ਹੋਵੇ, ਸਪੋਰਟ ਰੱਜਵੀਂ ਕੀਤੀ ਹੋਵੇ, ਜਿਹੜਾ ਹਮੇਸ਼ਾ ਬੁੱਲਾਂ ਤੇ ਰਹਿੰਦਾ ਵੀ ਇਹ ਬੰਦਾ ਹੁੰਦਾ ਨਾ ਹੁੰਦਾ ਤੇ ਅੱਜ ਸ਼ਿਵਜੋਤ ਸ਼ਿਵਜੋਤ ਨਾ ਹੁੰਦਾ?
ਐਕਚੁਅਲੀ ਉਹੀ ਗੱਲ ਕਿ ਚੇਨ ਦੀ ਹਰ ਕੜੀ ਹੀ ਇੰਪੋਰਟੈਂਟ ਹੁੰਦੀ ਹੈ, ਸੋ ਹਰ ਕੜੀ ਇੰਪੋਰਟੈਂਟ ਰਹੀ।
ਜੀ।
ਜਿਵੇਂ ਕਿ ਹੁਣ ਫਿਲਮੀ ਕਰੀਅਰ ਸ਼ੁਰੂ ਕੀਤਾ ਤਾਂ ਅਗੇਨ ਨਵੇਂ ਬੰਦੇ ਇੰਟਰੋਡਿਊਸ ਹੋਏ ਜਿਹੜੇ ਕਿ ਜਿਨ੍ਹਾਂ ਨੇ ਹੈਲਪ ਕੀਤੀ।
ਹੂੰ
ਸੋ ਇਹ ਤਾਂ ਚੱਲਦਾ ਰਹਿਣਾ ਹੈ ਕਿ ਬੰਦਿਆਂ ਦੀ ਸਪੋਰਟ ਤੋਂ ਬਿਨਾਂ ਤੁਸੀਂ ਇਕੱਲੇ ਕੁਝ ਨਹੀਂ ਕਰ ਸਕਦੇ।
ਹੂੰ
ਸੋ ਜੇ ਲੌਂਗ ਟਰਮ ਤੁਸੀਂ ਕੰਮ ਕਰਨਾ ਤਾਂ ਤੁਹਾਡੇ ਜੋ ਥੰਮ ਨੇ, ਉਹ ਚੇਨ ਉਹ ਕਦੇ ਬ੍ਰੇਕ ਨਹੀਂ ਹੋਣੀ ਚਾਹੀਦੀ।
ਜੀ।
ਸੋ ਬੜੇ ਕੋਈ ਇੱਕ ਨਾਮ ਨਹੀਂ, ਸਾਰੇ ਯਾਰ ਦੋਸਤ, ਫੈਮਿਲੀ, ਸਾਰਿਆਂ ਦੀ ਬਹੁਤ ਸਪੋਰਟ ਰਹੀ ਹੈ।
ਸੋ ਅੱਗੇ ਦਾ ਪਲਾਨ ਕੀ ਹੈ ਸ਼ਿਵਜੋਤ ਦਾ ਆਉਣ ਵਾਲੇ ਸਮਿਆਂ ਦੇ ਵਿੱਚ? ਚਿੜੀਆਂ ਦਾ ਚੰਬਾ 18 ਅਗਸਤ ਨੂੰ ਆ ਰਹੀ ਹੈ, ਇਹ ਪ੍ਰੋਡਕਸ਼ਨ ਤੁਸੀਂ ਇਹ ਪ੍ਰੋਡਕਸ਼ਨ ਹਾਊਸ ਦੇ ਅੰਡਰ ਕੰਮ ਕਰ ਰਹੇ ਹੋ, ਡਿਫਰੈਂਟ ਕਨਸੈਪਟ ਤੇ ਮੂਵੀਜ਼ ਵੀ ਬਣਦੀਆਂ ਨੇ, ਕੁਛ ਕੁ ਸੈਂਸਿਟਿਵ ਮੁੱਦਿਆਂ ਤੇ ਵੀ ਬਣਦੀਆਂ ਨੇ, ਜਿਵੇਂ ਆਪਾਂ ਗੱਲ ਕਰੀਏ ਪੰਜਾਬ 1984 ਬਣੀ।
ਜੀ ਬਿਲਕੁਲ, ਹਾਂਜੀ
ਸ਼ਿਵਜੋਤ ਦਾ ਆਈਡੀਆ ਹੈ ਕਿ ਇਹਨਾਂ ਕਨਸੈਪਟ ਦੇ ਉੱਪਰ ਵੀ ਕੰਮ ਕਰੇਗਾ ਆਉਣ ਵਾਲੇ ਸਮੇਂ 'ਚ?
ਬਿਲਕੁਲ, ਸਾਰੇ ਕਨਸੈਪਟਸ 'ਤੇ ਕੰਮ ਕਰਾਂਗੇ ਕਿਉਂਕਿ ਹੁਣ ਇੱਕ ਸੈਕਿੰਡ ਫਿਲਮ ਅਨਾਉਂਸ ਹੋਈ ਹੈ, ਉਹਦੀ ਵੀ ਅਪਡੇਟ ਜਲਦੀ ਸ਼ੇਅਰ ਕਰਦੇ ਹਾਂ ਫਰਦਰ।
ਜੀ। ਹੂੰ
ਅਤੇ ਮੈਨੂੰ ਇਹ ਹੈ ਕਿ ਹਰ ਪੱਖ ਹੀ ਕਵਰ ਕੀਤਾ ਜਾਵੇ ਅਤੇ ਬਸ ਸੌਂਗਸ ਵਾਂਗੂ ਜਿੱਦਾਂ ਹੁਣ ਇਸ ਫੀਲਡ ਦੇ ਵਿੱਚ ਕਦਮ ਧਰਿਆ ਤਾਂ ਜਿਵੇਂ ਜਿਵੇਂ ਕਰਦੇ ਜਾਵਾਂਗੇ ਹੋਰ ਐਕਸਪੀਰੀਅੰਸ ਵੀ ਆਊਗਾ ਅਤੇ ਡੈਫੀਨੇਟਲੀ ਆਪਣੇ ਪ੍ਰੋਡਕਸ਼ਨ ਹਾਊਸ 'ਚ ਵੀ ਕੋਸ਼ਿਸ਼ ਕਰਾਂਗੇ ਕਿ ਮਨ ਚਾਹਿਆ ਕੰਟੈਂਟ ਆਪਾਂ ਦੇ ਸਕੀਏ ਆਡੀਅੰਸ ਨੂੰ।
ਜੀ। ਹੂੰ ਜੀ। ਜੀ। ਸੋ ਸ਼ਿਵਜੋਤ, ਬੜਾ ਜਿਵੇਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਮੂਵੀਜ਼ ਦੀ, ਪਹਿਲਾਂ ਵੀ ਜ਼ਿਕਰ ਕੀਤਾ, ਉਦੋਂ ਆਡੀਸ਼ਨਸ ਹੁੰਦੇ ਸੀ ਫਿਲਮਾਂ ਦੇ ਵਿੱਚ ਜਾਣ ਵਾਸਤੇ, ਤੁਹਾਨੂੰ ਇੱਕ ਵੱਖਰਾ ਕਹਿੰਦੇ ਸੀ ਵੀ ਆਰਟਿਸਟ ਥੀਏਟਰ ਵਾਲਾ ਹੀ ਹੋਣਾ ਚਾਹੀਦਾ।
ਜੀ,
ਸਿੰਗਿੰਗ ਤਕਰੀਬਨ ਹੁਣ ਦੀਆਂ ਮੂਵੀਜ਼ ਦੇ ਵਿੱਚ ਗੱਲ ਕਰੀਏ ਵੀ ਐਜ਼ ਇੱਕ singer ਦੀ ਇੱਕ ਆਪਣੀ ਆਡੀਅੰਸ ਬਣਦੀ ਹੈ, ਉਸ ਤੋਂ ਬਾਅਦ ਉਹ ਸਿੱਧਾ ਮੂਵੀ ਦੇ ਵਿੱਚ ਜੰਪ ਕਰ ਜਾਂਦਾ।
ਰਾਈਟ ਰਾਈਟ ਹਾਂਜੀ,
ਸੋ ਕਿਤੇ ਨਾ ਕਿਤੇ ਇਹ ਚੀਜ਼ ਹੈਲਪ ਕਰਦੀ ਹੈ ਜਦੋਂ ਤੁਸੀਂ ਅੱਜ ਕੱਲ੍ਹ, ਕਿਉਂਕਿ ਪਹਿਲਾਂ ਗਾਣੇ ਸਿਰਫ ਕੈਸੇਟ 'ਚ ਸੁਣੇ ਜਾਂਦੇ ਸੀ, ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਲੋਕ ਉਹਦੀ ਵੀਡੀਓ ਦੇਖਦੇ ਆ, ਜਦੋਂ ਤੁਸੀਂ ਉਹਨਾਂ ਗਾਣਿਆਂ ਦੀ ਖੁਦ ਵੀਡੀਓ ਕਰਦੇ ਹੋ, ਉਹੀ ਚੀਜ਼ ਹੈਲਪ ਕਰਦੀ ਹੈ ਫਿਲਮ ਦੇ ਵੀ ਕੈਰੀਅਰ ਦੇ ਵਿੱਚ ਵੀ।
ਰਾਈਟ, ਬਿਲਕੁਲ ਜੀ, ਕਰਦੀ ਹੈ। ਜੇ ਗੱਲ ਕਰੀਏ ਆਡੀਸ਼ਨ ਦੀ ਤਾਂ ਅੱਜ ਕੱਲ੍ਹ ਵੀ ਹੁੰਦੇ ਨੇ।
ਹੂੰ।
ਸੋ ਮੈਂ ਵੀ ਇਹ ਫਿਲਮ ਨੂੰ ਪਹਿਲਾਂ ਇੱਕ ਆਡੀਸ਼ਨ ਦੇ ਰੂਪ ਦੇ ਵਿੱਚ ਇੱਕ ਟੈਸਟ ਕਲੀਅਰ ਕੀਤਾ, ਡਾਇਰੈਕਟਰ ਸਾਹਿਬ ਨੂੰ ਸੈਟੀਸਫਾਈ ਕੀਤਾ, ਤੇ ਉਸ ਤੋਂ ਬਾਅਦ ਨਹੀਂ, ਉਹ ਇੱਦਾਂ ਹੁੰਦਾ ਕਿ ਹਰ ਡਾਇਰੈਕਟਰ, ਹੁਣ ਉਹ ਵੀ ਉਹਨਾਂ ਦਾ ਬੱਚਾ, ਜਿਵੇਂ ਆਪਾਂ ਗੱਲ ਕੀਤੀ, ਮਾਂ ਨੂੰ ਸਾਰੇ ਬੱਚੇ ਹੀ ਪਿਆਰੇ ਹੁੰਦੇ ਨੇ।
ਅੱਛਾ ਜੀ। ਵੈਸੇ ਲੋੜ ਨਹੀਂ ਸੀ। ਹਾਂ ਜੀ।
ਸੋ ਉਹਨਾਂ ਦਾ ਇੱਕ ਵਿਜ਼ਨ ਹੁੰਦਾ, ਉਹਨਾਂ ਦੀ ਇਮੈਜੀਨੇਸ਼ਨ ਹੁੰਦੀ ਹੈ।
ਹੂੰ।
ਉਹ ਜ਼ਰੂਰੀ ਨਹੀਂ ਗੱਲ ਇਕੱਲੀ ਐਕਟਿੰਗ ਤੇ ਹੀ ਹੋਵੇ, ਉਹਨਾਂ ਨੇ ਸਾਰਾ ਬਾਡੀ ਲੈਂਗੁਏਜ ਐਂਡ ਵੀ ਇਹ ਮੇਰੇ ਕਰੈਕਟਰ ਦੇ ਵਿੱਚ ਬੰਦਾ ਫਿੱਟ ਹੋ ਰਿਹਾ ਕਿ ਨਹੀਂ ਹੋ ਰਿਹਾ, ਬਹੁਤ ਚੀਜ਼ਾਂ ਦੇਖਣੀਆਂ ਹੁੰਦੀਆਂ ਨੇ।
ਜੀ। ਹੂੰ।
ਸੋ ਉਹ ਉਸ ਤੋਂ ਬਾਅਦ ਫਿਰ ਉਹਨਾਂ ਦੇ ਨਾਲ ਕਾਫੀ ਮੈਂ ਵਰਕਸ਼ਾਪਸ ਵੀ ਲਾਈਆਂ, ਤੇ ਪਰ ਓਵਰਆਲ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਕਿਉਂਕਿ ਮੈਨੂੰ ਇਹ ਸੀਗਾ ਕਿ ਮੈਂ ਡਾਇਰੈਕਟਰ ਸਰ ਨੂੰ ਸੈਟੀਸਫਾਈ ਕਰਦਾ, ਕਿਉਂਕਿ ਉਹਨਾਂ ਦਾ ਪ੍ਰੋਡਕਟ ਹੈ ਇਹ, ਉਹਨਾਂ ਨੂੰ ਉਸ ਦੀਆਂ ਬਰੀਕੀਆਂ ਪਤਾ ਨੇ, ਉਹਨਾਂ ਨੂੰ ਪਤਾ ਹੈ ਕਿ ਮੇਰੇ ਤੋਂ ਕੀ ਕਰਾਉਣਾ ਚਾਹੁੰਦੇ ਨੇ।
ਹੂੰ। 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 ਜੀ। ਬਿਲਕੁਲ। ਹੂੰ।
ਪਰ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਵਧੀਆ ਰਿਹਾ ਜੀ, ਤੇ ਓਵਰਆਲ ਮੇਰਾ ਐਕਸਪੀਰੀਅੰਸ ਬਹੁਤ ਗੁੱਡ ਰਿਹਾ। ਹਾਂ, ਕੁਛ ਇੰਨਾ ਵੀ ਨਹੀਂ ਰਿਹਾ ਮੈਨੂੰ ਕਿ ਕੋਈ ਡਿਫਰੈਂਟ ਬਹੁਤ ਜ਼ਿਆਦਾ ਹੀ ਦਿਨ ਰਾਤ ਦਾ ਹੀ ਫਰਕ ਹੋ ਗਿਆ ਹੋਵੇ ਕਿ ਮਿਊਜ਼ਿਕ ਵੀਡੀਓਜ਼ ਨਾਲੋਂ, ਕਿਉਂਕਿ ਅਕਸਰ ਸਾਡੇ ਵੀ ਗੀਤ ਸਟੋਰੀ ਬੇਸਡ ਹੁੰਦੇ ਨੇ।
ਬਿਲਕੁਲ, ਹਾਂਜੀ
ਸੋ ਕਾਫੀ ਮਿਊਜ਼ਿਕ ਵੀਡੀਓਜ਼ ਕਰਨ ਤੋਂ ਬਾਅਦ ਕੋਈ ਹੈਜ਼ੀਟੇਸ਼ਨ ਤਾਂ ਰਹਿੰਦੀ ਨਹੀਂ, ਤੇ ਸ਼ੋਜ਼ ਤੋਂ ਬਾਅਦ ਡੈਫੀਨੇਟਲੀ ਜਮ੍ਹਾਂ ਹੀ ਨਹੀਂ ਰਹਿੰਦੀ।
ਜੀ। ਜੀ।
ਸੋ ਉਹ ਚੀਜ਼ਾਂ ਹੈਲਪ ਤਾਂ ਕਰਦੀਆਂ।
ਬਿਲਕੁਲ।
ਜੇ ਤੁਸੀਂ ਇੰਨੇ ਸਾਲ ਕੰਮ ਕਰਕੇ ਇਸੇ ਫੀਲਡ 'ਚ ਆਏ ਹੋ ਤਾਂ ਉਹ ਫਸਟ ਟਾਈਮ ਵਰਗਾ ਮੈਨੂੰ ਇੱਦਾਂ ਕੁਛ ਨਹੀਂ ਲੱਗਿਆ, ਕੋਈ ਹਿਜ਼ਕ ਨਹੀਂ ਸੀ, ਕੋਈ ਝਿਜਕ ਨਹੀਂ ਸੀ, ਤੇ ਵਧੀਆ।
ਹੂੰ। ਜੀ। ਸੋ
ਮਤਲਬ ਇਹ ਵੀ ਡਰ ਸੀਗਾ ਕਿ ਕੁਛ ਕੁਛ ਹੁੰਦਾ ਨਾ, ਹੁਣ ਇੱਕ ਨਵੀਂ ਚੀਜ਼ ਹੁੰਦੀ ਹੈ ਕਿ ਕਈ ਵਾਰੀ ਆਪਾਂ ਸਿੱਖ ਕੇ ਵੀ ਉਹ ਚੀਜ਼ ਨਹੀਂ ਕਰ ਸਕਦੇ, ਪਰ ਇੱਦਾਂ ਦਾ ਕੁਛ ਨਹੀਂ ਸੀ, ਮਜ਼ਾ ਆਇਆ ਓਵਰਆਲ ਸਾਰੀ।
ਹੂੰ। ਬਿਲਕੁਲ। ਹੂੰ। ਤੁਸੀਂ ਗੱਲ ਕੀਤੀ ਕਿ ਮੈਂ ਸ਼ੁਰੂ ਤੋਂ ਇੱਕ ਚੀਜ਼ ਚੂਜ਼ ਕੀਤੀ ਸੀ ਕਿ ਮੈਂ ਲੋਕਾਂ ਦੇ ਮੂੰਹ ਤੇ ਹਾਸੇ ਵੇਖਣੇ ਆ ਗਾਣਿਆਂ ਦੇ ਵਿੱਚ।
ਜੀ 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 ਜੀ
ਮੂਵੀਜ਼ ਜ਼ਿਆਦਾਤਰ ਲੋਕ ਪਸੰਦ ਕਰਦੇ ਆ ਜਾਂ ਤਾਂ ਬਹੁਤ ਜ਼ਿਆਦਾ ਕਾਮੇਡੀ ਮੂਵੀ ਹੋਵੇ ਔਰ ਜਾਂ ਬਿਲਕੁਲ ਸੈਂਸਿਟਿਵ ਮੁੱਦਾ, ਇੱਕ ਸੈਡ ਵਾਲਾ ਪਾਰਟ ਹੋਵੇ।
ਰਾਈਟ, ਬਿਲਕੁਲ।
ਇਹਦੇ ਵਿੱਚ ਵੀ ਸ਼ਿਵਜੋਤ ਨੇ ਇੱਕ ਬੈਰੀਅਰ ਰੱਖਿਆ ਹੋਇਆ ਕਿ ਮੂਵੀ ਦਾ ਕਿ ਹਰ ਤਰ੍ਹਾਂ ਦਾ ਕਨਸੈਪਟ ਕਰਨ ਦਾ।
ਨਹੀਂ, ਉਹ ਗੀਤ ਤਾਂ ਸਾਰੇ ਹੀ ਮਤਲਬ ਮੇਰੇ ਹੱਥ 'ਚ ਨੇ ਕਿ ਕੀ ਬਣਾਉਣਾ, ਲਾਈਕ ਕੀ ਕੰਪੋਜੀਸ਼ਨ ਬਣਾਉਣੀ ਹੈ, ਕੀ ਲਿਰਿਕਸ ਨੇ।
ਹੂੰ। ਜੀ। ਹੂੰ।
ਸੋ ਮੂਵੀਜ਼ ਹਜੇ ਲਿਖਣ ਬਾਰੇ ਕੋਈ ਵਿਚਾਰ ਨਹੀਂ ਕੀਤਾ।
ਨਹੀਂ ਨਹੀਂ, ਲਿਖਣ ਦੀ ਗੱਲ, ਚੂਜ਼ ਕਰਨ ਦੀ ਗੱਲ ਕਰਦਾ। ਜਿਵੇਂ ਲੋਕਾਂ ਦੇ ਮੂੰਹ ਤੇ ਤੁਸੀਂ ਕਿਹਾ ਨਾ ਵੀ ਮੈਂ ਗਾਣਿਆਂ ਦੇ ਰੂਪ ਦੇ ਵਿੱਚ ਹਾਸੇ ਲਿਆਉਣੇ ਆ, ਤੇ ਮੂਵੀ ਕਨਸੈਪਟ ਚੁਣਨ ਲੱਗਿਆ ਵੀ ਇੱਕ ਬੈਰੀਅਰ ਰੱਖਿਆ ਹੋਇਆ ਵੀ ਜਿਹੜਾ ਹਾਸਾ ਲਿਆਵੇਗੀ ਮੂੰਹ ਤੇ ਉਹੀ ਕਰਨੀ ਹੈ ਕਿ ਹਰ ਤਰ੍ਹਾਂ ਦੇ?
ਹਾਂਜੀ ਹਾਂਜੀ। ਨਹੀਂ, ਮੂਵੀ 'ਚ ਨਹੀਂ ਕੋਈ ਵੀ ਇੱਦਾਂ ਦਾ ਕੋਈ ਬੈਰੀਅਰ ਨਹੀਂ ਰੱਖਿਆ।
ਜੀ।
ਜਸਟ ਮਿਊਜ਼ਿਕ 'ਚ ਹੈ। ਮੈਨੂੰ ਇਹ ਲੱਗਦਾ ਕਿ ਮਿਊਜ਼ਿਕ ਮੇਰੇ ਜ਼ਿਆਦਾ ਕੰਟਰੋਲ ਵਾਲੀ ਚੀਜ਼ ਹੈ। ਜਿਹੜੀ ਮੂਵੀ ਆ ਉਹ ਫਿਰ ਬਿਗ ਪਾਰਟ ਹੋ ਗਿਆ, ਉਹਦੀ ਵੱਡੀ ਟੀਮ ਹੋ ਗਈ ਅਤੇ ਉਹਦੀਆਂ ਬਹੁਤ ਜ਼ਿਆਦਾ ਬਰੀਕੀਆਂ ਨੇ, ਉਹ ਇੱਦਾਂ ਨਹੀਂ ਕਿ ਸਿਰਫ ਮੇਰੇ ਅਕੋਰਡਿੰਗਲੀ ਸਭ ਕੁਝ ਚੱਲ ਸਕਦਾ।
ਹੂੰ ਜੀ ਬਿਲਕੁਲ।
ਸੋ ਕਈ ਵਾਰ ਮੂਵੀਜ਼ ਹੁੰਦੀਆਂ ਕਿ ਵਨ ਲਾਈਨਰ ਜੇ ਆਪਾਂ ਸੁਣੀਏ ਉਹਨਾਂ ਦੀ ਵੀ ਕੀ ਕਹਾਣੀ ਹੈ, ਕਹਾਣੀ ਬਹੁਤ ਸਿੰਪਲ ਹੁੰਦੀ ਹੈ ਅਤੇ ਬਹੁਤ ਛੋਟੀ ਹੁੰਦੀ ਹੈ, ਪਰ ਜਦੋਂ ਉਹ ਇੱਕ ਫਿਲਮ ਬਣ ਕੇ ਪਰਦੇ 'ਤੇ ਆਉਂਦੀ ਹੈ, ਸੋ ਦੇਖਣ ਦਾ ਮਜ਼ਾ ਹੀ ਕੁਛ ਹੋਰ ਹੁੰਦਾ।
ਜੀ ਜੀ। ਹੂੰ ਹੂੰ ਬਿਲਕੁਲ।
ਕਈ ਫਿਲਮਾਂ ਨੇ ਜੋ ਇੱਕ ਰੂਮ ਦੇ ਵਿੱਚ ਹੀ ਪ੍ਰੈਜ਼ੈਂਟ ਹੋਈਆਂ ਅਤੇ ਪਰ ਉਹਨਾਂ ਨੇ ਸਸਪੈਂਸ ਸਾਰਾ ਇੰਨਾ ਬਣਾ ਕੇ ਰੱਖਿਆ ਕਿ ਐਂ ਫੀਲ ਹੀ ਨਹੀਂ ਹੋਇਆ।
ਹੂੰ ਜੀ
ਸੋ ਮੂਵੀ ਵਾਲਾ ਕੰਮ ਮਤਲਬ ਡਿਫਰੈਂਟ ਹੈ ਇਸ ਮਾਮਲੇ।
ਬਿਲਕੁਲ ਬਿਲਕੁਲ। ਲਿਖਣ ਦਾ ਇਰਾਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ?
ਨਹੀਂ, ਹਜੇ ਤੱਕ ਨਹੀਂ ਹੈ। ਜੇ ਲਿਖਿਆ ਵੀ ਤਾਂ ਸ਼ਾਇਦ ਕੋਈ ਆਈਡੀਆ ਡਿਸਕਸ ਕਰ ਲਈਏ, ਜਿਵੇਂ ਕੁਛ ਮਾਈਂਡ 'ਚ ਹੈ ਕਿ ਹਾਂ ਕਹਾਣੀ ਇੱਦਾਂ ਦੀ ਹੋਵੇ ਅਤੇ ਉਹ ਹੈ, ਜ਼ਿਆਦਾ ਡੀਪਲੀ ਨਹੀਂ।
ਹੂੰ ਜੀ। ਸਿੰਗਿੰਗ ਕੈਰੀਅਰ ਨੂੰ ਕਿੱਦਾਂ ਦੇਖਦੇ ਹੋ? ਪਹਿਲੇ ਸਮਿਆਂ ਦੇ ਵਿੱਚ ਕੈਸਟ ਕਰਦੇ ਸੀ ਲੋਕ, ਉਹਦੇ ਵਿੱਚ ਇੱਕ ਗਾਣਾ ਧਾਰਮਿਕ ਹੁੰਦਾ ਸੀ, ਇੱਕ ਗਾਣਾ ਹੁੰਦਾ ਸੀ ਜਿਹੜਾ ਥੋੜ੍ਹਾ ਜਿਹਾ ਹਾਸੇ ਠੱਠੇ ਵਾਲਾ ਹੋਵੇ, ਦੋ ਚਾਰ ਗਾਣੇ ਹੁੰਦੇ ਸੀ ਸੀਰੀਅਸ ਟੌਪਿਕ 'ਤੇ ਹੁੰਦੇ ਸੀ, ਦੋ ਚਾਰ ਨੱਚਣ ਟੱਪਣ ਵਾਲੇ ਹੁੰਦੇ ਸੀ।
ਜੀ ਜੀ ਜੀ
ਅੱਜ ਕੱਲ੍ਹ ਇੱਕ ਹੀ ਗਾਣਾ ਰਿਲੀਜ਼ ਹੁੰਦਾ ਤਾਂ ਉਹਦੇ ਉੱਪਰ ਸਾਰਾ ਜ਼ੋਰ ਲੱਗਾ ਹੁੰਦਾ। ਕਿੰਨਾ ਕੁ ਡਿਫਰੈਂਸ ਦੇਖਦੇ ਹੋ ਆਪ ਤੁਸੀਂ? I think ਤੁਸੀਂ 26-27 ਸਾਲ ਦੀ ਤੁਹਾਡੀ ਏਜ ਆ ਨਾ, ਸੋ 26-27 ਸਾਲ ਦੀ ਏਜ ਜੇ ਆਪਾਂ 93 94 ਦਾ ਤੁਹਾਡਾ ਬਰਥ ਆ, ਉਹਨਾਂ ਸਮਿਆਂ ਦੀ ਗੱਲ ਕਰੀਏ ਤੇ ਉਦੋਂ ਆਪਾਂ ਜਿਹੜੇ ਗਾਣੇ ਸੁਣਦੇ ਰਹੇ ਹਾਂ ਡੈਕ ਤੋਂ ਸੁਣਦੇ ਰਹੇ ਹਾਂ।
ਜੀ।
ਅੱਜ ਕੱਲ੍ਹ USB ਦੀ ਵੀ ਲੋੜ ਨਹੀਂ ਕਿ ਡਾਟਾ ਡਾਊਨਲੋਡ ਕਰਕੇ। ਫਰਕ ਪੈਂਦਾ ਉਹਨਾਂ ਚੀਜ਼ਾਂ ਦੇ ਵਿੱਚ?
ਕੰਜ਼ੰਪਸ਼ਨ ਬਹੁਤ ਵੱਧ ਗਈ ਜੀ, ਅਤੇ ਇਹ ਇਕੱਲਾ ਮਿਊਜ਼ਿਕ 'ਚ ਹੀ ਨਹੀਂ, ਹੁਣ ਜਿਵੇਂ ਤੁਸੀਂ ਸਿੰਗਲ ਟਰੈਕਸ ਦੀ ਗੱਲ ਕੀਤੀ, ਪਿੱਛੇ ਜੇ ਬਹੁਤ ਟਰੈਂਡ ਰਿਹਾ ਕਿ ਸਿੰਗਲ ਟਰੈਕਸ ਕਈ ਸਾਲਾਂ ਤੋਂ ਚੱਲਦੇ ਆ ਰਹੇ।
ਹੂੰ ਹੂੰ
ਹੁਣ ਫੇਰ ਇੱਕ ਨਵਾਂ ਟਰੈਂਡ ਆਇਆ EPs ਦਾ।
ਹੂੰ
ਹੁਣ ਪੈਕੇਜ ਜਿਹਾ ਬਣ ਜਾਂਦਾ ਕਿ 5 ਗਾਣੇ ਹੋਣ, 6 ਗਾਣੇ ਹੋਣ, ਅਤੇ EPs ਦਾ ਟਰੈਂਡ ਚੱਲ ਰਿਹਾ।
ਬਿਲਕੁਲ। ਹੂੰ ਹੂੰ
ਸੋ ਸਮੇਂ ਨਾਲ ਟਰੈਂਡ ਚੇਂਜ ਹੁੰਦੇ ਜਾਂਦੇ ਨੇ। ਅਤੇ ਜੇ ਗੱਲ ਕਰੀਏ ਉਦੋਂ ਦੀ ਕੈਸੇਟਸ ਦੇ ਜ਼ਮਾਨੇ ਦੀ, ਉਦੋਂ ਤਾਂ ਮੋਬਾਈਲ ਫੋਨਸ ਵੀ ਹੈ ਨਹੀਂ ਸੀਗੇ, ਇੰਟਰਨੈਟ ਵੀ ਹੈ ਨਹੀਂ ਸੀ ਹਰ ਪਾਕਟ ਦੇ ਵਿੱਚ, ਅਤੇ ਉਹ ਲਾਈਫ ਦਾ ਅਤੇ ਇਹ ਲਾਈਫ ਦਾ ਤਾਂ ਬਹੁਤ ਜ਼ਿਆਦਾ ਡਿਫਰੈਂਸ ਹੈ।
ਹੂੰ ਬਿਲਕੁਲ ਨਹੀਂ ਸੀ। ਜੀ ਜੀ ਜੀ।
ਹੁਣ ਤਾਂ ਇੰਨੀ ਪੇਸ਼ੈਂਸ ਵੀ ਨਹੀਂ ਰਹੀ।
ਹੂੰ
ਹੁਣ ਤਾਂ ਬੈਠਾ ਬੈਠਾ ਬੰਦਾ ਅੱਧੇ ਘੰਟੇ 'ਚ 150 ਰੀਲ ਵੇਖ ਲੈਂਦਾ, ਅਤੇ ਉਹਦੇ ਵਿੱਚ ਵੀ ਆਪਾਂ ਪਹਿਲੇ 2 ਸੈਕਿੰਡ 'ਚ ਡਿਸਾਈਡ ਕਰ ਲੈਂਦੇ ਵੀ ਆਹ ਵੇਖਣੀ ਹੈ, ਨਹੀਂ ਟਪਾ ਦੇਣੀ।
ਹਾਂਜੀ। ਹਾਂ, ਸਿੱਧਾ ਸਵਿਚ ਕਰ ਦਿੰਦੇ।
ਸੋ ਜਦੋਂ ਡੇਲੀ ਇੱਦਾਂ ਦੀ ਪ੍ਰੋਗਰਾਮਿੰਗ ਹੋ ਰਹੀ ਹੈ ਕਿ ਆਪਣੀ ਅਟੈਂਸ਼ਨ ਸਪੈਨ ਜਿਹੜਾ ਬਹੁਤ ਘੱਟ ਕੇ ਥੋੜ੍ਹਾ ਰਹਿ ਚੁੱਕਿਆ ਕਿ ਆਪਾਂ 2 ਸੈਕਿੰਡ ਲਾਉਣੇ ਆ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਚੀਜ਼ ਆਪਾਂ ਨੂੰ ਐਂਟਰਟੇਨ ਕਰੂਗੀ, ਆਪਣੇ ਮਤਲਬ ਦੀ ਹੈਗੀ, ਇਹ ਚੀਜ਼ ਹੈ ਨਹੀਂ ਗੀ।
ਹੂੰ ਜੀ ਜੀ
ਸੋ ਇੱਕ ਕੰਜ਼ੰਪਸ਼ਨ ਬਹੁਤ ਵੱਧ ਗਈ ਅਤੇ ਉਹਦੇ ਕਰਕੇ ਤੁਸੀਂ ਗਾਣੇ ਜਿੰਨੇ ਮਰਜ਼ੀ ਕਰ ਲਓ ਉਨੇ ਘੱਟ ਨੇ।
ਜੀ ਬਿਲਕੁਲ।
ਹੁਣ ਇਹ ਦੌਰ ਆਇਆ ਹੋਇਆ ਕਿ ਹੁਣ ਇਹ ਇੱਦਾਂ ਦੀ ਹੈ ਕਿ ਤੁਹਾਨੂੰ ਆਪਣੀ ਸਪੀਡ ਰੱਖਣੀ ਪੈਣੀ ਹੈ ਕਿ ਜੇ ਤੁਸੀਂ ਹਰ ਮਹੀਨੇ ਵੀ ਇੱਕ EP ਦਰਸ਼ਕਾਂ ਨੂੰ ਦੇ ਸਕੋ ਤਾਂ ਉਹ ਵੀ ਘੱਟ ਹੈ।
ਹੂੰ ਜੀ। ਸੋ ਜਿਹੜੀ ਆ ਤੁਹਾਡੀ ਹੁਣ EP shoot ਹੋ ਰਹੀ ਹੈ, ਜਿਹਦੇ ਵਿੱਚੋਂ ਦੋ ਗਾਣੇ ਤੁਸੀਂ ਕਿਹਾ ਮੈਂ ਇੱਥੇ ਮੈਲਬਨ ਦੇ ਵਿੱਚ ਆਸਟ੍ਰੇਲੀਆ ਸ਼ੂਟ ਕਰ ਰਿਹਾ।
ਹਾਂਜੀ ਹਾਂਜੀ ਹਾਂਜੀ।
ਸੋ ਅਮਰੀਕ ਸਿੰਘ ਜੀ ਸਾਡੇ ਨਾਲ ਨੇ ਸਟੂਡੀਓ 'ਚ, ਦਰਸ਼ਕਾਂ ਨੂੰ ਦੱਸ ਦਈਏ ਸਾਡੇ ਸਾਹਮਣੇ ਨਹੀਂ ਇਸ ਵਕਤ ਹੈਗੇ, ਅਮਰੀਕ ਸਿੰਘ ਬਰਾੜ ਇਹਨਾਂ ਨੂੰ ਇੱਥੇ ਲੈ ਕੇ ਆਏ ਨੇ ਔਰ ਇਹ ਗਾਣੇ ਜਿਹੜੇ ਸ਼ੂਟ ਨੇ ਉਹ ਹੋ ਰਹੇ ਨੇ ਇੱਥੇ। ਸੋ ਇਸ EP ਦੇ ਵਿੱਚ ਕਿਸ ਤਰ੍ਹਾਂ ਦਾ ਕਨਸੈਪਟ ਹੈ? ਉਹੀ ਮੂੰਹ ਤੇ ਹਾਸਿਆਂ ਵਾਲਾ, ਨੱਚਣ ਟੱਪਣ ਵਾਲਾ ਕਿ ਕੁਝ ਡਿਫਰੈਂਟ ਵੀ ਹੈਗਾ?
ਪਹਿਲੀ ਗੱਲ thanks ਕਰਦੇ ਜੀ ਅਮਰੀਕ ਭਾਜੀ ਦੀ। ਸੋ ਇਹਨਾਂ ਦੀ ਸਪੋਰਟ ਤੋਂ ਬਿਨਾਂ ਇੱਥੇ ਸ਼ੂਟ ਬਿਲਕੁਲ ਪੋਸੀਬਲ ਹੋਣੇ ਨਹੀਂ ਸੀ।
ਜੀ।
ਤੇ ਇਹ EP ਦਾ ਕਨਸੈਪਟ ਸਾਰਾ ਯੂਥ ਓਰੀਐਂਟਡ ਹੈ ਜੀ।
ਹੂੰ
ਇਹ ਮਤਲਬ ਤੁਸੀਂ ਇਦਾਂ ਦੇ ਗੀਤ ਨੇ ਸਾਰੇ, ਜੇ ਕਿ ਤੁਸੀਂ ਗੱਡੀਆਂ ਚਲਾ ਕੇ ਚਲਾਓਗੇ ਤਾਂ ਉਹ ਤੁਹਾਨੂੰ ਵਧੀਆ ਫੀਲ ਦੇਣਗੇ, ਜਿੱਦਾਂ ਦੇ ਅੱਜ ਕੱਲ੍ਹ ਕੰਟੈਂਟ ਚੱਲ ਰਿਹਾ, ਸੋ ਉਹੀ ਆ।
ਜੀ ਹੂੰ ਜੀ ਜੀ।
ਤਾਂ ਕੋਈ ਐਜ਼ ਸੱਚ ਟਾਰਗੇਟ ਨਹੀਂ ਹੈ, ਟਾਰਗੇਟ ਹੈ ਜਸਟ ਐਂਟਰਟੇਨਮੈਂਟ।
ਸ਼ਿਵਜੋਤ, ਇੱਕ ਸਵਾਲ ਮੇਰਾ ਹਮੇਸ਼ਾ ਹਰ ਇੱਕ ਆਰਟਿਸਟ ਨੂੰ ਹੁੰਦਾ ਕਿ ਅਕਸਰ ਜਦੋਂ ਤੁਸੀਂ ਸੋਸ਼ਲ ਮੀਡੀਆ ਤੇ ਐਕਟਿਵ ਹੁੰਦੇ ਹੋ, ਇੰਸਟਾ ਤੇ ਐਕਟਿਵ ਹੁੰਦੇ ਹੋ, ਟਿਕਟੋਕ ਤੇ ਤੁਹਾਨੂੰ ਕਮੈਂਟਸ ਆਉਂਦੇ ਆ।
ਹਾਂਜੀ, ਰਾਈਟ। ਟਿਕਟੌਕ ਤਾਂ ਬੰਦ ਕਰਤੀ ਇੰਡੀਆ ਵਾਲੇ ਨੇ, ਇੱਕ ਚੀਜ਼ ਘਟਾਈ ਹੈ, ਹੁਣ ਰੀਲਸ ਆਈਆਂ।
ਟਿਕਟੋਕ ਬੰਦ ਕਰਤੀ ਇੰਡੀਆ, ਚਲੋ ਇੰਸਟਾ ਤੇ ਆ ਜਾਂਦੇ, ਪਰ ਫਿਰ ਵੀ ਤੁਹਾਡੀਆਂ ਵੀਡੀਓਜ਼ ਹੁੰਦੀਆਂ ਨੇ ਟਿਕਟੋਕ ਤੇ।
ਉਹ ਕਈ ਸੱਜਣ ਮਿੱਤਰ ਇੱਧਰ ਹੈਗੇ ਨੇ ਆਸਟ੍ਰੇਲੀਆ ਜਾਂ ਕੈਨੇਡਾ, ਉਹ ਚਲਾ ਲੈਂਦੇ ਆ ਕਈ ਵਾਰ, ਉਹ ਪੋਸਟ ਕਰ ਦਿੰਦੇ ਨੇ।
ਹਾਂਜੀ, ਅੱਛਾ ਜੀ, ਠੀਕ ਹੈ। ਸੋ ਇੰਸਟਾ ਦੀ ਗੱਲ ਕਰਦੇ ਹਾਂ, ਜਿਵੇਂ ਹੁਣ ਕਈ ਵਾਰੀ ਕਮੈਂਟ ਕਰਦੇ ਆ ਤੁਹਾਡੇ ਚਾਹਣ ਵਾਲੇ, ਮੇਰਾ ਹਰ ਆਰਟਿਸਟ ਨੂੰ ਹੁੰਦਾ, ਉਹਨਾਂ ਦੇ ਆਨਸਰ ਤੁਸੀਂ ਪਰਸਨਲੀ ਜਾ ਕੇ ਦਿੰਦੇ ਹੋ ਕਿ ਟੀਮ ਰੱਖੀ ਹੋਈ ਹੈ?
ਨਹੀਂ, ਜਦੋਂ ਮੌਕਾ ਮਿਲਦਾ ਤਾਂ ਮਤਲਬ ਮੈਂ ਖੁਦ ਵੀ ਦੇਖਦਾ, ਖੁਦ ਹੀ ਰਿਪਲਾਈ ਕਰਦਾ।
ਕਿਉਂਕਿ ਇਹ ਸਵਾਲ ਦਰਸ਼ਕਾਂ ਦਾ ਸਪੈਸ਼ਲੀ ਜਦੋਂ ਮੈਂ ਆਉਣ ਲੱਗਾ ਸੀ, ਪਤਾ ਸੀ ਅੱਜ ਸ਼ਿਵਜੋਤ ਦੀ ਇੰਟਰਵਿਊ ਹੈ ਬਹੁਤ।
ਹਾਂਜੀ, ਜੇ ਕੋਈ ਰਿਪਲਾਈ ਆਇਆ ਤਾਂ ਉਹ ਮੈਂ ਹੀ ਕੀਤਾ ਹੋਣਾ।
ਅੱਛਾ, ਤੁਸੀਂ ਖੁਦ ਹੀ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ
ਚਲੋ ਇਹ ਵੇਖੋ ਜੀ, ਜਿਹੜਾ ਤੁਸੀਂ ਸਵਾਲ ਕੀਤਾ ਸੀ ਮੈਨੂੰ ਕਿ ਸ਼ਿਵਜੋਤ ਤੋਂ ਇੱਕ ਕੁਐਸਚਨ ਜ਼ਰੂਰ ਪੁੱਛਿਓ, ਇਹ ਤੁਸੀਂ ਆਪਣੇ ਦਿਲ ਨੂੰ ਤਸੱਲੀ ਦਿਓ ਵੀ ਉਹ ਜਿਹੜਾ ਰਿਪਲਾਈ ਆਉਂਦਾ ਨਾ, ਉਹ ਸ਼ਿਵਜੋਤ ਆਪਣੇ ਹੱਥਾਂ ਨਾਲ ਕਰਦਾ।
ਜੀ ਜੀ ਜੀ।
ਸੋ ਆਉਣ ਵਾਲਾ ਕੈਰੀਅਰ ਦੀ ਗੱਲ ਕਰੀਏ, ਕੀ ਪ੍ਰੋਜੈਕਟਸ ਆਉਣ ਵਾਲੇ ਨੇ ਆਉਣ ਵਾਲੇ?
ਪ੍ਰੋਜੈਕਟਸ ਨੇ ਜੀ, ਇੱਕ ਤਾਂ ਇਹ ਕੋਸ਼ਿਸ਼ ਰਹੇਗੀ ਕਿ ਮੂਵੀਜ਼, ਕਿ ਐਟਲੀਸਟ 1 ਔਰ 2 ਮੂਵੀਜ਼ ਇੱਕ ਹਰ ਸਾਲ ਕਰੀਏ ਆਪਾਂ।
ਜੀ।
ਤੇ ਮਿਊਜ਼ਿਕ ਦਾ ਮੇਰਾ ਹੈ ਕਿ ਮੈਂ ਜਿੰਨਾ ਮਿਊਜ਼ਿਕ ਦੇ ਸਕਦਾ ਉਹ ਹੈ ਕਿ ਉਹਦੇ ਲਈ ਆਪਣੀ ਉਹੀ ਗੱਲ ਕਿ ਅਗਰ ਹਰ ਮਹੀਨੇ ਵੀ EP ਕਰਨੀ ਪਵੇ ਤਾਂ ਉਹ ਕਰਾਂਗੇ।
ਹੂੰ
ਸੋ ਵਿਦ ਗੋਡਸ ਗ੍ਰੇਸ ਅਗਲੇ ਮਹੀਨੇ ਦੀ EP ਵੀ ਤਿਆਰ ਹੈ ਜੀ।
ਜੀ।
ਸੋ ਉਹ 25th of ਅਗਸਤ ਨੂੰ ਰਿਲੀਜ਼ ਕਰਾਂਗੇ ਤੇ ਸੈਪਟੈਂਬਰ ਵਾਲੀ ਵੀ ਤਿਆਰ ਹੈ।
ਸਤੰਬਰ ਵਾਲੀ ਵੀ ਤਿਆਰ ਹੈ,
ਹਾਂਜੀ, ਸੋ ਇੱਦਾਂ ਗਾਣਿਆਂ ਦੀ ਲਾਈਨ ਨਹੀਂ ਆਪਾਂ ਟੁੱਟਣ ਦੇਣੀ ਜੀ।
ਕੀ ਬਾਤ ਹੈ। ਸੋ ਇਹੀ
ਮੇਰਾ ਇਹੀ ਥੋੜ੍ਹਾ ਜਿਹਾ ਮੈਨੂੰ ਦਿਮਾਗ 'ਚ ਵਰੀ ਵੀ ਸੀਗੀ ਕਿ ਮੂਵੀਜ਼ ਦਾ ਕੰਮ ਜਦੋਂ ਸ਼ੁਰੂ ਕੀਤਾ ਤੇ ਮਿਊਜ਼ਿਕ ਨਾ ਇਹਦੇ ਨਾਲ, ਹਾਂ, ਇਗਨੋਰ ਤਾਂ ਨਹੀਂ ਕਿ ਟਾਈਮ ਦੀ ਗੱਲ ਹੁੰਦੀ ਹੈ।
ਇਗਨੋਰ ਹੋ ਜੇ। ਹਾਂ, ਨਹੀਂ ਠੀਕ ਹੈ। ਸੋ ਇਹ ਜਿਹੜੀ ਮੂਵੀ ਆ ਰਹੀ, ਇਹਦੇ ਵਿੱਚ ਤੁਹਾਡੇ ਆਪਣੇ ਗਾਣੇ ਵੀ ਹੈ ਆਪਣੀ ਆਵਾਜ਼
ਹਾਂਜੀ ਹਾਂਜੀ, ਇਹਦੇ ਵਿੱਚ ਪ੍ਰਮੋਸ਼ਨਲ ਟਰੈਕ ਜੀ ਜੀ ਜੀ।
ਜੀ, ਪ੍ਰਮੋਸ਼ਨ ਟਰੈਕ ਤੁਹਾਡਾ, ਠੀਕ ਹੈ। ਸੋ ਬੇਸਿਕਲੀ ਜੇ ਗੱਲ ਕਰੀਏ, ਤੁਸੀਂ ਕਿਹਾ ਵੀ 18 ਨੂੰ ਮੂਵੀ, 25 ਨੂੰ ਫਿਰ EP, 25 ਕੇ 26 ਨੂੰ, 25 ਨੂੰ, 25 ਨੂੰ EP, ਫਿਰ ਅੱਗੇ ਸਤੰਬਰ ਵਾਲੀ ਵੀ ਰੈਡੀ ਆ।
ਹੋਪਫੁਲੀ 25 ਅਗਸਤ ਨੂੰ।
ਸੋ ਤੁਹਾਡੇ ਹਾਸਿਆਂ, ਤੁਹਾਡੇ ਚਿਹਰਿਆਂ ਦੀ ਜਿਹੜੀ ਰੌਣਕ ਉਹ ਬਰਕਰਾਰ ਰੱਖਣ ਵਾਸਤੇ ਮਿਹਨਤ ਜਿਹੜੀ ਜਾਰੀ ਹੈ। ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਮਾਹੌਲ ਇਸ ਵਕਤ ਬੇਸ਼ੱਕ ਥੋੜ੍ਹਾ ਜਿਹਾ ਡਾਵਾਂਡੋਲ ਹੋਇਆ ਪਿਆ, ਤੇ ਰਹਿਣ ਵਿੱਚ ਦੀ ਗੱਲ ਕਰੀਏ, ਸ਼ਿਵਜੋਤ ਦਾ ਪਲਾਨ ਸਾਰੀ ਜ਼ਿੰਦਗੀ ਪੰਜਾਬ 'ਚ ਰਹਿਣ ਦਾ ਹੈ ਕਿ ਜਿਵੇਂ ਬਹੁਤ ਸਾਰੇ singer Canada, America, Australia move ਹੋ ਜਾਂਦੇ ਆ, ਇਸ ਤਰ੍ਹਾਂ ਦਾ ਵੀ ਕੋਈ ਪਲਾਨ ਚੱਲਦਾ ਪਿਆ?
ਜੀ ਜੀ ਜੀ। ਹਜੇ ਤੱਕ ਤਾਂ ਪੰਜਾਬ ਦਾ ਹੀ ਹੈ ਜੀ, ਤੇ ਮੇਰਾ ਖਿਆਲ ਉਹੀ ਰਹਿਣਾ।
ਅੱਜ ਤੱਕ ਪੰਜਾਬ ਦਾ ਜੀ।
ਸੋ ਮੈਨੂੰ ਪੰਜਾਬ ਵਧੀਆ ਲੱਗਦਾ ਤੇ ਹਾਂ, ਇਹ ਵੀ ਵਧੀਆ ਲੱਗਦੇ ਸਾਰੇ ਕੰਟਰੀਜ਼ ਵਧੀਆ ਲੱਗਦੇ ਨੇ, ਪਰ ਇੱਥੇ ਕਦੇ ਕਦੇ ਆਉਣਾ ਵਧੀਆ ਲੱਗਦਾ।
ਕੀ ਬਾਤ ਆ। ਹੂੰ ਅੱਛਾ।
ਤੇ ਉਹ ਵੀ ਖਾਸ ਕਰਕੇ ਜ਼ਿਆਦਾ ਕੰਮ ਹੋਵੇ ਤਾਂ ਉਦੋਂ, ਘੁੰਮਣ ਲਈ ਥੋੜ੍ਹਾ ਟਾਈਮ।
ਹੂੰ ਜੀ।
ਕਿਉਂਕਿ ਜ਼ਿਆਦਾ ਜੇ ਆਪਾਂ ਘੁੰਮਣ ਫਿਰਨ ਦੀ ਗੱਲ ਕਰੀਏ ਤਾਂ ਹਫ਼ਤਾ 10 ਦਿਨ ਇਨਫ ਨੇ ਜੀ।
ਤੇ ਜੇ
ਇਸ ਤੋਂ ਉੱਤੇ ਫਿਰ ਇੱਦਾਂ ਹੁੰਦਾ ਕਿ ਚੱਲੀਏ ਵਾਪਸ ਹੁਣ।
shivjot ਜਾਂਦਾ ਟਰੈਵਲ ਵਾਸਤੇ ਵੀ ਸਪੈਸ਼ਲ ਆਫ ਟਾਈਮ ਲੈ ਕੇ?
ਲੱਕੀਲੀ ਪ੍ਰੋਫੈਸ਼ਨ ਹੀ ਇੱਦਾਂ ਦਾ ਹੈ ਕਿ ਟਰੈਵਲਿੰਗ ਇਹਦੇ ਵਿੱਚ ਹੀ ਬਹੁਤ ਹੈ।
ਜੀ
ਸੋ ਸਪੈਸ਼ਲ ਜਾਣ ਦੀ ਹਜੇ ਤੱਕ ਜ਼ਰੂਰਤ ਹੀ ਨਹੀਂ ਪੈਂਦੀ। ਹਾਂ, ਜਾਂਦੇ ਸ਼ਾਰਟ ਟ੍ਰਿਪਸ 'ਤੇ ਜਾਂਦੇ ਹਾਂ, ਲਾਈਕ ਓਵਰਸੀਜ਼ ਬਹੁਤ ਘੱਟ ਪਲਾਨ ਹੁੰਦੇ ਨੇ, ਕਿਉਂਕਿ ਜੇ ਕੋਈ ਹੋਵੇ ਵੀ ਤਾਂ ਫਿਰ ਅਸੀਂ ਉਹਦੇ ਨਾਲ ਸ਼ੂਟਿੰਗਸ ਅਟੈਚ ਕਰ ਲੈਂਦੇ ਹਾਂ।
ਜੀ। ਜੀ।
ਜਿਵੇਂ ਆਸਟ੍ਰੇਲੀਆ ਆਉਣ ਦੀ ਗੱਲ ਹੋਈ ਤੋ ਇਸ ਸਾਲ ਮਨ ਕੀਤਾ ਕਿ ਨਹੀਂ ਜਾਂਦੇ ਹਾਂ, ਸਾਰੇ ਆਸਟ੍ਰੇਲੀਆ ਵਾਲੇ ਸੱਜਣ ਮਿੱਤਰਾਂ ਨੂੰ ਮਿਲਾਂਗੇ, ਘੁੰਮਾ ਫਿਰਾਂਗੇ, ਫਿਰ ਅਸੀਂ ਸ਼ੂਟ ਇੱਥੇ ਪਲਾਨ ਕਰ ਲਈ।
ਜੀ ਜੀ। ਸੋ ਜਾਂਦੇ ਜਾਂਦੇ ਸਵਾਲ ਜਿਹੜਾ, ਵਿਆਹ ਦਾ ਕੀ ਪਲਾਨ ਆ? ਸੋਹਣਾ ਸੁਨੱਖਾ ਮੁੰਡਾ ਕਿ ਅਜੇ ਸੋਚਿਆ ਹੀ ਨਹੀਂਗਾ, ਪਹਿਲਾਂ ਕੈਰੀਅਰ ਬਣਾਉਣਾ ਹਜੇ ਹੋਰ?
ਇਹ ਹੀ ਸੀਕ੍ਰੇਟ ਆ।
ਇਹ ਸੀਕ੍ਰੇਟ ਹੈ?
ਹਾਂ, ਇਹ ਸੀ ਗੋਲ ਮੋਲ ਹੈ।
ਇਹ ਫਿਰ ਉਹੀ ਗੋਲਮੋਲ ਵਾਲਾ ਜਿਹੜਾ ਮੈਂ ਪਿਆਰ ਮੁਹੱਬਤ ਦੀ ਕੀਤੀ ਸੀ ਨਾ ਗੱਲ, ਇਹ ਫਿਰ ਉਹਦੇ ਕਰਕੇ ਸੀਕ੍ਰੇਟ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਸੋ ਇੱਕ ਗਾਣਾ ਜਿਹੜਾ ਹੋਰ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਵਾਸਤੇ,
ਤੁਸੀਂ ਦੱਸੋ ਜੀ ਕਿਹੜਾ ਸੁਣੋਗੇ?
ਜਿਹੜਾ ਤੁਹਾਡਾ ਵਧੀਆ, ਤੁਹਾਨੂੰ ਤਾਂ ਸਾਰੇ ਬੱਚੇ ਪਿਆਰੇ ਆ।
ਫਿਰ ਮੈਂ ਫੇਰ ਫਸ ਜਾਣਾ ਵੀ ਕਿਹੜਾ ਸਭ ਤੋਂ ਪਿਆਰਾ ਲੱਗਦਾ, ਇਹ ਤਾਂ ਔਖਾ ਕੰਮ ਹੈ।
ਹੈਂ, 4 ਵਰਸਸ 4 ਹੋ ਜਾਏ
ਕਿਆ ਬਾਤ ਹੈ ਜੀ। ਫੋਰਡ ਵਰਸਸ ਫੋਰਡ, ਜਿੱਥੋਂ ਕਰੀਅਰ ਦੀ ਸ਼ੁਰੂਆਤ ਹੋਈ।
ਜੀ।
ਹੋ ਸੁਣ ਜਸਟ ਫਰੈਂਡਾਂ ਵਾਲੀਏ, ਸਾਨੂੰ ਪਿਆਰ ਸੱਚੇ ਦੀ ਥੋੜਿਆ, ਇੱਕ ਤੇਰੇ ਥੱਲੇ ਵੀ ਫੋੜਿਆ, ਇੱਕ ਮੇਰੇ ਥੱਲੇ ਵੀ ਫੋੜਿਆ, ਬਸ ਫਰਕ ਇੰਨਾ ਏ ਖੇਤਾਂ ਵਿੱਚ ਤੇ ਤੇਰੀ ਫੋੜ ਆਉਣ ਰੋੜਿਆ।
ਕਿਆ ਬਾਤ ਆ, ਕਿਆ ਬਾਤ ਆ। ਸੋ ਇਹੀ ਖੂਬਸੂਰਤੀ ਹੈ, ਦੇਖੋ ਨਿੱਕੇ ਜਿਹੇ ਸ਼ਬਦਾਂ ਦੇ, ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਟੋਟਲ ਬਿਆਨ ਕਰਤਾ ਇੱਕ ਪਿੰਡ ਦੀ ਲਾਈਫ ਤੇ ਇੱਕ ਸ਼ਹਿਰ ਦੀ ਲਾਈਫ ਨੂੰ। ਸ਼ਿਵਜੋਤ, ਗੱਲ ਕਰੀਏ ਅਖੀਰਲੀ ਗੱਲ ਉੱਥੇ ਆਪਾਂ ਸਮਾਪਤ ਕਰਦੇ ਹਾਂ, ਕਿੱਦਾਂ ਦੀ ਕੁੜੀ ਭਾਲਦਾ ਸ਼ਿਵਜੋਤ ਵਿਆਹ ਵਾਸਤੇ?
ਹਾਂਜੀ,
ਹੁਣ ਇਹ ਨਾ ਕਿਹਾ ਜੇ ਵੀ ਇਹ ਵੀ ਸੀਕ੍ਰੇਟ ਆ।
ਇਹ ਹੈ ਤਾਂ ਇਹ ਸੀਕ੍ਰੇਟ ਹੀ ਇਹ।
ਅੱਛਾ ਜੀ, ਚਲੋ ਮਤਲਬ ਇਹ ਵੀ ਕੰਟਰੋਲ ਹੀ ਕਰਨਾ ਇਹਦੇ ਹੈ
ਹਾਂਜੀ, ਤੁਹਾਡੇ ਕੋਲੇ ਸਾਰੇ ਸਵਾਲ ਹੀ ਗੋਲ ਮੋਲ ਗੱਲ ਕਰਨ ਵਾਲੇ ਨੇ
ਕੁਛ ਕੁ ਸਵਾਲ ਨਹੀਂ। ਠੀਕ ਹੈ ਜੀ, ਇਸੇ ਨੂੰ ਆਪਾਂ ਗੋਲ ਮੋਲ ਹੀ ਰੱਖਾਂਗੇ।
ਜੀ।
ਸੋ ਠੀਕ ਹੈ ਜੀ, ਇਹ ਸਨ ਸਾਡੇ ਨਾਲ ਸ਼ਿਵਜੋਤ। ਸ਼ਿਵਜੋਤ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਇੱਕ ਸੱਦੇ ਤੇ ਇੱਥੇ ਪਹੁੰਚੇ, ਔਰ ਨਾਲ ਅਸੀਂ ਅਮਰੀਕ ਸਿੰਘ ਬਰਾੜ ਜੀ ਸਾਡੇ ਵਿੱਚ ਬੈਠੇ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨੇ ਸਾਡੇ ਵਾਸਤੇ ਤੁਹਾਨੂੰ ਇੱਥੇ ਲੈ ਕੇ ਆਏ।
Thank you ਬਾਈ ਜੀ,
ਉਮੀਦ ਕਰਦੇ ਹਾਂ ਤੁਹਾਡੇ ਜਿਹੜੇ ਆਉਣ ਵਾਲੇ ਪ੍ਰੋਜੈਕਟ ਨੇ, 18 ਨੂੰ ਮੂਵੀ ਆਉਣ ਵਾਲੀ ਹੈ ਚਿੜੀਆਂ ਦਾ ਚੰਬਾ, ਫਿਰ EP ਅਗਸਤ ਵਿੱਚ ਲਾਸਟ ਵੀਕ ਚ ਆ ਰਹੀ ਹੈ, ਫਿਰ ਸਤੰਬਰ ਵਾਸਤੇ ਜਿਹੜੀ ਰੈਡੀ ਹੈ।
thank you ਜੀ,
ਇਸੇ ਤਰ੍ਹਾਂ ਤੁਸੀਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ ਔਰ ਸਾਨੂੰ ਮਿਲਦੇ ਗਿਲਦੇ ਰਹੋ
ਬਹੁਤ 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 ਸ਼ੁਕਰੀਆ ਜੀ। ਆਪਾਂ ਜਲਦੀ ਮਿਲਦੇ ਹਾਂ। ਸਾਰੇ ਪੰਜਾਬ ਟੀਵੀ ਆਸਟ੍ਰੇਲੀਆ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਸਾਰਾ ਪਿਆਰ ਸਤਿਕਾਰ ਤੇ ਦਿਲੋਂ ਦੁਆਵਾਂ, ਜਿਉਂਦੇ ਵਸਦੇ ਰਹੋ ਤੁਸੀਂ ਸਾਰੇ। ਤੇ ਆਪਾਂ ਜ਼ਰੂਰ ਜਲਦੀ ਮਿਲਦੇ ਹਾਂ ਬਾਈ ਜੀ ਹੋਰ ਨਵੇਂ ਨਵੇਂ ਪ੍ਰੋਜੈਕਟਸ ਦੇ ਨਾਲ।
ਜੀ।
Thank you so much.
Thank you, thank you Shivjot ji. So ਇਹ ਸਨ ਸਾਡੇ ਨਾਲ ਸ਼ਿਵਜੋਤ, ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਗਾਣਿਆਂ ਰਾਹੀਂ, ਔਰ ਹੁਣ ਇਹਨਾਂ ਦੀ ਫਿਲਮ ਆ ਰਹੀ ਹੈ 18 ਅਗਸਤ ਨੂੰ, ਤੁਸੀਂ ਉਹਨੂੰ ਵੀ ਰੱਜਵਾਂ ਪਿਆਰ ਜ਼ਰੂਰ ਦਿਓ, ਸਿਨੇਮਿਆਂ 'ਚ ਜਾ ਕੇ ਵੇਖ ਕੇ ਆਇਓ ਔਰ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ। ਨਵੇਂ ਕਨਸੈਪਟ ਫਿਰ ਤੁਹਾਡੇ ਰੂਬਰੂ ਕਰਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।